ਜ਼ਬੂਰਾਂ ਦੀ ਕਿਤਾਬ ਚੌਂਤੀ ਕਹਿੰਦਾ, ਜਿੰਨਿਆਂ ਨੇ ਉਹਦੇ ਵੱਲ ਦੇਖਿਆ ਉਹਨਾਂ ਦਾ ਮੂੰਹ ਕਦੇ ਵੀ ਕਾਲਾ ਨਹੀਂ ਹੋਇਆ। ਉਹਦੇ ਅਗਲੇ ਕਲਾਮਾਂ 'ਚ ਲਿਖਿਆ ਗਿਆ ਵਾ, ਸ਼ੇਰ ਨੂੰ ਭੁੱਖ, ਸ਼ੇਰ ਨੂੰ ਭੁੱਖ ਲੱਗਦੀ, ਸ਼ੇਰ ਬੱਚਿਆਂ ਨੂੰ ਭੁੱਖ ਲੱਗਦੀ ਆ ਤੇ ਘਾਟਾ ਵੀ ਪੈਂਦਾ ਵਾ, ਲੇਕਿਨ ਖੁਦਾਵੰਦ ਦੇ ਤਾਲਬਾਂ ਨੂੰ ਕਿਸੇ ਵੀ
ਚੰਗੀ ਵਸਤ ਦੀ ਥੋੜ ਨਹੀਂ ਹੋਵੇਗੀ।
ਥੋੜ ਨਾ ਹੋਵੇਗੀ। ਉਸ ਕਲਾਮ ਨੂੰ ਪੜ੍ਹ ਸਕਦੇ, ਉਸ ਵਚਨ ਨੂੰ ਪੜ੍ਹੇ। ਹਾਂਜੀ ਹਾਂਜੀ ਮਿਲ ਗਿਆ, ਪੜ੍ਹੇ, ਮੈਨੂੰ ਪਤਾ, ਤੁਹਾਨੂੰ ਪਤਾ ਵਚਨ ਦਾ।
ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਅਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਿਬਾਂ ਨੂੰ
ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਭੁੱਖ ਲੱਗਦੀ ਹੈ, ਪਰੰਤੂ ਯਹੋਵਾ ਦੇ ਤਾਲਬਾਂ ਨੂੰ,
ਕਿਸੇ ਚੰਗੀ ਵਸਤ ਦੀ ਥੋੜ ਨਹੀਂ ਹੋਵੇਗੀ।
ਕਿਹਦੇ ਤਾਲਬਾਂ ਨੂੰ? ਬੋਲ ਦਿਓ ਉੱਚੀ ਆਵਾਜ਼ ਦੇ ਨਾਲ,
ਯਹੋਵਾ ਦੇ।
ਯਹੋਵਾ ਦੇ ਕਿਹੜੀ ਚੀਜ਼ ਦੀ ਥੋੜ ਨਹੀਂ ਹੋਏਗੀ? ਚੰਗੀ ਚੀਜ਼ ਦੀ ਥੋੜ। ਜਿਹੜਾ ਇਨਸਾਨ ਯਹੋਵਾ ਦਾ ਤਾਲਬ ਆ, ਖੁਦਾਵੰਦ ਦਾ ਭਗਤ ਵਾ, ਖੁਦਾਵੰਦ ਦੀ, ਅ, ਖੁਦਾਵੰਦ ਨੂੰ ਪਿੱਛਾ ਕਰਦਾ ਵਾ, ਉਹਦੇ ਵਚਨਾਂ 'ਚ ਮਗਨ ਰਹਿੰਦਾ, ਵਚਨਾਂ 'ਚ ਬਣਿਆ ਰਹਿੰਦਾ ਵਾ, ਜਾਂ ਉਹਦੀ ਹਜ਼ੂਰੀ 'ਚ ਬਣਿਆ ਰਹਿੰਦਾ ਵਾ, ਤਾਂ ਫਿਰ ਉਹਨੂੰ ਕਿਸੇ ਚੰਗੀ ਵਸਤੂ ਦੀ ਥੋੜ ਨਹੀਂ ਹੋਏਗੀ। ਕਿਹਦੀ, ਕਿਹਦੀ ਵਸਤੂ ਦੀ? ਚੰਗੀ ਵਸਤੂ। ਦੇਖੋ ਇਹ ਚੰਗੀ ਵਸਤੂ ਦੀ ਨਹੀਂ ਥੋੜ ਹੋਣ ਦਿੰਦਾ। ਹਾਂ, ਮਾੜੀ ਦੀ ਥੋੜ ਹੋ ਜੇ ਹੋ ਜੇ, ਮਾੜੀ ਰੀਝ ਨਹੀਂ ਪੂਰੀ ਹੁੰਦੀ ਕੋਈ ਗੱਲ ਨਹੀਂ, ਪਾਪ ਵਾਲੀ ਰੀਝ, ਭੁੱਖ ਨੰਗ ਵਾਲੀ ਰੀਝ ਨਹੀਂ ਪੂਰੀ ਹੁੰਦੀ ਨਾ ਹੋਵੇ, ਲੇਕਿਨ ਚੰਗੀ ਵਸਤੂ ਦੀ ਰੀਝ ਪੂਰੀ ਹੋਣੀ ਚਾਹੀਦੀ ਆ। ਹਰ ਇੱਕ ਬਰਕਤ ਵਾਲੀ ਮੁਬਾਰਕ। ਮੈਂ ਅੱਜ ਆਪਣੀ ਪਤਨੀ ਨਾਲ ਗੱਲ ਕਰਨ ਡਿਆ ਸੀਗਾ, ਅਸੀਂ ਬਾਈਕ ਤੇ ਆਉਣ ਡੇ ਸੀਗੇ, ਤਾਂ ਮੈਂ ਵਿਚਾਰ ਕਰਨ ਡਿਆ ਸੀਗਾ, ਮੈਂ ਕਈ ਵਾਰ ਕਨਵੈਨਸ਼ਨ ਆਰੰਭੀ ਦਾ ਕੋਈ ਬੜਾ ਦਿਨ ਕਰਨਾ ਤਾਂ ਪੈਸੇ ਥੋੜ੍ਹੇ ਹੁੰਦੇ ਸੀਗੇ, ਜਾਣ ਦੀ ਸ਼ੁਰੂਆਤ ਕੀਤੀ ਆ, ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਕਨਵੈਨਸ਼ਨਾਂ ਚਲਾਈਆਂ ਜਾਂ ਬੜਾ ਦਿਨ ਚਲਾਇਆ। ਤੇ ਮੈਂ ਮੰਦਰੋਂ ਰੋਣਾ ਪਿੱਟਣਾ ਅੰਦਰਲੇ ਪਾਸੇ, ਰੱਬਾ ਇੰਨੇ ਕੁ ਦਾ ਯਾਰ, ਇਹਦੇ ਨਾਲ ਇੰਨਾ ਕੁ ਦੇ ਪਾਸਟਰਾਂ ਨੂੰ ਦਾਨ ਦੇ ਦਿੰਦੇ ਆ, ਕੋਈ ਮੀਟਿੰਗ ਕਨਵੈਨਸ਼ਨ ਦੇ ਪ੍ਰਚਾਰ ਕਰਨਾ ਹੋਵੇ ਤੇ ਇਹਨਾਂ ਦੇ ਖੁਦਾ ਦੇ ਸੰਤਾਂ ਨੂੰ ਭੇਟ ਚੜਾ ਦੇਈਦੀ ਆ, ਇਹਨਾਂ ਨਾਲ ਅਸੀਂ ਕਨਵੈਨਸ਼ਨ ਕਰਨੇ ਜਾਂ ਬੜਾ ਦਿਨ ਮਨਾਉਣ ਡਏ ਆ। ਲੇਕਿਨ ਪ੍ਰਭੂ ਦਾ ਧੰਨਵਾਦ ਹੋਵੇ, ਮੈਂ ਕਿ ਆਪਣੇ ਪਤਨੀ ਨੂੰ ਕਹਿ ਰਿਹਾ ਕਿ ਪ੍ਰਭੂ ਦਾ ਧੰਨਵਾਦ ਹੋਵੇ ਕਿ ਜਿੰਨੀਆਂ ਵੀ ਆਪਾਂ ਇਦਾਂ ਦੇ ਟਾਈਟ ਹੋ ਕੇ ਕਾਰਜ ਕੀਤੇ ਆ, ਉਸ ਟਾਈਮ ਤੱਕ ਜਦੋਂ ਟਾਈਮ ਆਉਣ ਲੱਗਦਾ ਵਾ ਟਾਈਟ ਹੋਣਾ, ਲੇਕਿਨ ਜਦੋਂ ਕੰਮ ਸ਼ੁਰੂ ਕਰ ਦੇਣਾ ਨਾ, ਪਰਮੇਸ਼ਰ ਨੇ ਬੱਲੇ ਬੱਲੇ ਚ ਆਨੰਦ ਚ ਬਦਲ ਦੇਣਾ ਟਾਈਮ ਨੂੰ। Praise Lord, hallelujah. ਅਤੇ ਇੱਕ ਦੋ ਤਿੰਨ ਚਾਰ ਪੰਜ ਵਾਰੀ ਬਹੁਤ ਵਾਰੀ ਮੇਰੇ ਨਾਲ ਹੋਇਆ ਵਾ ਕਿ ਜਦੋਂ ਲੱਗਣਾ ਪਹਿਲਾਂ ਕਿ ਯਾਰ ਇੰਨੇ ਕੁ 'ਚ ਕਰਨਾ ਪੈਣਾ ਵਾ, ਦੁਖੀ ਹੋ ਕੇ ਮਨ ਨੇ ਕੰਮ ਆਰੰਭਣਾ, ਲੇਕਿਨ ਜਦੋਂ ਕੰਮ ਆਰੰਭ ਦੇਣਾ ਵਾ ਨਾ, ਤਾਂ ਫਿਰ ਇੰਨਾ ਜ਼ਿਆਦਾ ਬੈਸਟ ਹੋਣਾ ਵਾ, ਇੰਨਾ ਜ਼ਿਆਦਾ ਵਧੀਆ ਹੋਣਾ ਕਿ ਵਿਸ਼ਵਾਸੀਆਂ ਨੇ ਤੱਕ ਕਈ ਅਜੇ ਤੱਕ ਪਾਦਰੀ ਮੈਨੂੰ ਕਹਿ ਦਿੰਦੇ, ਮੇਰੇ ਸੰਤ ਮੇਰੇ, ਅਹ, ਮਿੱਤਰ ਲੋਕ ਮੈਨੂੰ ਕਹਿੰਦੇ ਕਿ ਹਰਜੀਤ ਬਹੁਤ ਵਧੀਆ ਕਨਵੈਨਸ਼ਨ ਕਰਵਾਉਣਾ ਵਾ, ਕੀ, ਕੀ ਜੁਗਾੜ ਲਾਉਂਦਾ ਰਹਿੰਦਾ। ਹੁਣ ਤੱਕ ਕੀ ਹੁਣ ਕਈ ਪਾਸਟਰ ਸਿਧਾਂਤ ਦੇ ਜਿਹੜੇ ਨਵੇਂ ਆ, ਉਹ ਮੇਰੇ ਤੋਂ ਸਲਾਹ ਲੈਂਦੇ ਆ ਕਿ ਹਰਜੀਤ ਪਾਸਟਰ ਜੀ, ਪਾਸਟਰ ਜੀ ਕੀ, ਕੀ ਕਰਦੇ ਤੁਸੀਂ ਏਦਾਂ ਕਰਕੇ ਕਿੱਦਾਂ ਵਧੀਆ ਕੰਮ ਕਰ ਲੈਂਦੇ ਆ, ਕਿਉਂਕਿ ਹੁੰਦੇ ਆ ਕਨਵੈਨਸ਼ਨਾਂ ਤੇ। ਮੈਂ ਗੱਲ ਨੂੰ ਕਹਿਣਾ ਚਾਹੁੰਦਾ ਵਾਂ ਕਿ ਅਸੀਂ ਕੰਮ ਸੋਚਦੇ ਆ ਕਿ ਯਾਰ ਬੈਡ ਜਾਂ ਲੱਗਣ ਜਾਂ ਬੜੀਆ ਨਹੀਂ ਥੋੜ੍ਹਾ ਵਾ, ਲੇਕਿਨ ਅਸੀਂ ਵਿਚਾਰ ਕੀਤਾ, ਉਹਨਾਂ ਨੇ ਬਹੁਤ ਵਧੀਆ ਕੀਤਾ ਸੀ, ਸਹੀ ਆ।
ਉਹਨਾਂ ਨੇ ਬਹੁਤ ਬੈਸਟ ਕੀਤਾ ਸੀਗਾ, ਉਹਨਾਂ ਨੇ ਆਹ ਕੀਤਾ ਸੀਗਾ, ਉਹਨਾਂ ਨੇ ਉਹ ਕੀਤਾ ਸੀਗਾ, ਏਦਾਂ ਦੇ ਕੱਪੜੇ ਪਹਿਨੇ ਸੀ, ਆਹ ਚੀਜ਼ ਲਾਈ ਹੋਈ ਸੀਗੀ, ਏਦਾਂ ਕਰ ਕੀਤਾ ਹੋਇਆ ਸੀਗਾ, ਉਹਨਾਂ ਨੇ ਇੱਥੇ ਪਹਿਲਾਂ ਆਹ ਕੀਤਾ ਸੀਗਾ, ਇੰਨੇ ਦਿਨ ਪਹਿਲਾਂ ਕੀਤਾ ਸੀਗਾ, ਓਨੇ ਦਿਨ ਪਹਿਲਾਂ ਕੀਤਾ ਸੀਗਾ, ਫਲਾਣਾ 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 ਫਲਾਣਾ। ਬਹੁਤ ਅਸੀਂ ਚਿੰਤਾਵਾਂ ਦੇ ਵਿੱਚ ਫਿਰ ਕ- ਕ- ਫਸੇ ਹੁੰਨੇ ਆ ਅਤੇ ਸਾਨੂੰ ਲੱਗਣ ਡਿਆ ਹੁੰਦਾ ਕਿ ਜਦੋਂ ਦਾ ਬੈਸਟ ਨਹੀਂ ਹੋਣ ਡਿਆ। ਉਹਨਾਂ ਨੇ ਬੈਸਟ ਕੀਤਾ ਸੀਗਾ, ਹੋ ਸਕਦਾ ਉਹਨਾਂ ਨੇ ਇਸ ਤੋਂ ਵੀ ਬੈਸਟ ਕੀਤਾ ਹੋਵੇ, ਲੇਕਿਨ ਉਹਨਾਂ ਦਾ ਬੈਟ ਹੋਵੇ ਉਹ ਚੀਜ਼ ਤੇ ਉਹ ਬਾਅਦ ਦੇ ਵਿੱਚ ਬੈਸਟ ਬਣਿਆ ਹੋਵੇ ਜਦੋਂ ਟਾਈਮ ਆ ਗਿਆ ਵਾ। ਸਾਡਾ ਵੀ ਇਦਾਂ ਕਰਕੇ ਹੁੰਦਾ, ਕਈ ਵਾਰ ਸਾਡੇ ਲ- ਆਉਣ ਤੋਂ ਪਹਿਲਾਂ ਲੱਗਣ ਡਿਆ ਹੁੰਦਾ ਕਿ ਇੰਨਾ ਬੈਸਟ ਨਹੀਂ ਗਾ, ਇੰਨਾ ਵਧੀਆ ਨਹੀਂ ਗਾ, ਇੰਨਾ ਵਧੀਆ, ਇੰਨਾ ਮੈਨੂੰ ਸੰਤੁਸ਼ਟ ਨਹੀਂ ਆ ਗਿਆ ਕੰਮ ਦੇ ਵਿੱਚ। ਲੇਕਿਨ ਜਦੋਂ ਆਵਾਜ਼ ਆਵੇਗਾ ਟਾਈਮ, ਯਦੀ ਯਹੋਵਾ ਦੇ ਤਾਲਿਬਾਂ ਤੇ ਉਹ ਆਨੰਦ ਨਾਲ ਜੀਵਨ ਨੂੰ ਭਰ ਦੇਵੇਗਾ। ਹਾਲੇਲੂਇਆ। ਉਹ ਟਾਈਮ ਨੂੰ ਹੀ ਖੁਸ਼ੀ 'ਚ ਬਦਲ ਦੇਵੇਗਾ, ਉਹ ਵੇਲੇ ਨੂੰ ਹੀ ਮੁਬਾਰਕ ਪੰਨਾ ਬਦਲ ਦੇਵੇਗਾ, ਉਹ ਟਾਈਮ ਨੂੰ ਹੀ ਜੈ ਜੈਕਾਰ ਦੇ ਵਿੱਚ ਬਦਲ ਦੇਵੇਗਾ। ਇਦਾਂ ਦਾ ਖੁਦਾ ਉਹ। ਬਸ ਗੱਲ ਵਿੱਚ ਇੱਕੋ ਵੜਦੀ ਆ ਕਿ ਉਹਦੇ ਤਾਲਬ ਹੋਈਏ। ਤਾਲਬ ਦਾ ਮਤਲਬ ਉਹਦੇ ਭਗਤ ਹੋਈਏ, ਹਨਾ? ਇਦਾਂ ਕਰਕੇ ਲਿਖਿਆ ਗਿਆ ਨਾ। ਲਿਖਿਆ, जवान सिंहों को तो घटी होती है, वो भूखे भी रह जाते हैं, परंतु यहोवा के खोजियों को किसी भली वस्तु की घटी ना होगी। ਯਹੋਵਾ ਦੇ ਲੱਭਣ ਵਾਲਿਆਂ ਦੇ, ਯਹੋਵਾ ਦੇ ਖੋਜੀਆਂ ਨੂੰ, ਯਹੋਵਾ ਦੇ ਖੋਜੀਆਂ ਨੂੰ ਕਿਸੇ ਚੰਗੀ ਵਸਤੂ ਦੀ ਘਾਟ ਥੋੜ ਨਹੀਂ ਹੋਵੇਗੀ। ਤੁਸੀਂ ਅਤੇ ਮੈਂ ਯਹੋਵਾ ਦੇ ਖੋਜੀ ਹਾਂ, ਤੁਸੀਂ ਅਤੇ ਮੈਂ ਯਹੋਵਾ ਦੇ ਲੱਭਣ ਵਾਲੇ ਆ, ਪਰਮੇਸ਼ਰ ਨੂੰ ਢੂੰਡਣ ਵਾਲੇ ਆ। ਅਤੇ ਉਹਦਾ ਉਤਲਾ ਵਚਨ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਲਿਖਿਆ ਗਿਆ ਵਾ, ਜਿੰਨਿਆਂ ਨੇ ਉਹਦੇ ਵੱਲ ਦੇਖਿਆ, ਪੰਜ ਕਲਾਮ ਕਹਿੰਦਾ, जिन्होंने उसकी ओर दृष्टि की उन्होंने ज्योति पाई और उनका मुंह कभी काला ना होने पाया। ਮੂੰਹ ਕਾਲਾ ਕਿਹਦਾ ਹੁੰਦਾ ਵਾ? ਜਿਨ੍ਹਾਂ ਨੇ ਉਹਦੇ ਵੱਲ ਨਹੀਂ ਵੇਖਿਆ। ਤੁਸੀਂ ਅਤੇ ਮੈਂ ਉਹਦੇ ਵੱਲ ਦੇਖਦੇ ਆ, ਤੁਸੀਂ ਅਤੇ ਮੈਂ ਉਹਦੇ ਵੱਲ ਦੇਖ ਕੇ ਕਦਮ ਚੱਕਦੇ ਆ, ਤੁਸੀਂ ਅਤੇ ਮੈਂ ਉਹਦੇ ਵੱਲ ਦੇਖ ਕੇ ਹੀ ਕੋਈ ਡਿਸੀਜਨ ਲੈਂਦੇ ਆ। ਹਾਲੇਲੂਇਆ। ਕਿਹਦੇ ਵੱਲ ਦੇਖਦੇ ਆ? ਯਹੋਵਾ ਵੱਲ ਦੇਖਦੇ ਆ। ਜਿੰਨਿਆਂ ਨੇ ਉਹਦੇ ਵੱਲ ਦੇਖਿਆ ਵਾ, ਉਹ ਸ਼ਰਮਿੰਦੇ ਨਹੀਂ ਹੁੰਦੇ, ਉਹ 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 ਮੂੰਹ ਦਾ ਕਾਲਾ ਨਹੀਂ ਹੁੰਦਾ, ਬੇਇੱਜ਼ਤ ਨਹੀਂ ਹੁੰਦੇ। ਮਾਲਿਕ ਉਹਦੀ ਪਿੱਠ ਨਹੀਂ ਲੱਗਣ ਦਿੰਦਾ। ਉਹ ਜੋ ਵੀ ਕਹਿੰਦੇ ਹੁੰਦਾ ਵਾ। ਉਹ ਕਹਿੰਦੇ ਹਨ ਕਿ ਸਾਨੂੰ ਚੈਨ ਦੀ ਲੋੜ ਆ, ਚੈਨ ਦਾ। ਉਹ ਕਹਿੰਦੇ ਹਨ ਅੰਗੂਠੀ ਦੀ, ਅੰਗੂਠੀ ਦੀ। ਉਹ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਆਹ ਕੰਮ ਆਰੰਭਣਾ ਵਾ, ਉਹ ਕੰਮ ਆਰੰਭਣਾ ਵਾ, ਉਹ ਖਰਚੇ ਵਾਲਾ ਵਾ, ਤੇ ਉਹ ਤੇ ਭਰੋਸਾ ਰੱਖ ਕੇ ਕਦਮ ਚੱਕਦੇ ਆ। ਬੇਸ਼ੱਕ ਦਿਮਾਗ ਦੋ ਚਿੱਤੇ ਹੁੰਦਾ ਵਾ, ਜੁਗਾੜ ਲਾਉਣ ਡਿਆ ਹੁੰਦਾ ਵਾ, ਲੇਕਿਨ ਜੁਗਾੜਾਂ ਨੂੰ ਵੀ ਉਹ ਸਫਲ ਕਰਨ ਵਾਲਾ ਪਰਮੇਸ਼ਰ ਆ। ਹਾਲੇਲੂਇਆ। ਕਿਉਂਕਿ ਅਸੀਂ ਉਹਦੇ ਵੱਲ ਦੇਖਿਆ ਵਾ, ਅਸੀਂ ਉਹਦੇ ਵੱਲ ਦੇਖਿਆ ਵਾ। ਜਿਹੜਾ ਇਨਸਾਨ ਆਪਣੇ ਬਾਪ ਵੱਲ ਦੇਖਦਾ, ਆਪਣੇ ਬਜ਼ੁਰਗਾਂ ਵੱਲ ਦੇਖਦਾ, ਸ਼ਰਮਿੰਦਾ ਨਹੀਂ ਹੁੰਦਾ, ਕਿਉਂਕਿ ਬਜ਼ੁਰਗ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਘਰ ਨੂੰ ਕੰਮ ਵਧੀਆ ਬੈਸਟ ਕਰਨਾ। ਉਹਦੀ ਦਾ ਬਾਪ ਦੀ ਜ਼ਿੰਮੇਵਾਰੀ ਹੁੰਦੀ ਆ ਬੈਸਟ ਕਰਨਾ। ਉਹ ਸਾਡਾ ਸਵਰਗ ਦਾ ਬਾਪ ਵਾ, ਉਹ ਸਾਡਾ ਸਵਰਗ ਦਾ ਪਿਤਾ ਵਾ, ਉਹਦੀ ਜ਼ਿੰਮੇਵਾਰੀ ਆ ਬੈਸਟ ਕਰਨਾ। ਬਸ ਸਿਸਟਮ ਮੇਰਾ ਉੱਥੇ ਹੀ ਅੜਿਆ ਅਜੇ ਵੀ ਦੋ ਚੀਜ਼ਾਂ ਦੇ ਵਿੱਚ, ਜਿੰਨਿਆਂ ਨੂੰ ਉਹਦੇ ਵੱਲ, ਹਾਂਜੀ, ਦੂਸਰੇ ਨੰਬਰ ਤੇ ਨੋ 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 ਨੋ, ਇਹਦੇ ਬਚਨ ਹੋ ਗਿਆ, ਸਤਵਾਂ ਕਲਾਮ ਤੇ ਲਿਖਿਆ ਵਾ, ਉਹਦੇ ਤਾਲਬਾਂ ਨੂੰ ਕਿਸੇ ਚੰਗੀ ਵਸਤੂ ਦੀ, ਕਿਉਂ? ਕਿਉਂਕਿ ਅਸੀਂ ਉਹਦੇ ਵੱਲ ਤੱਕਿਆ। ਫਸਟ ਨੰਬਰ ਤੇ ਉਹਦੇ ਤਾਲਬਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੁੰਦੀ। ਸੈਕਿੰਡ ਨੰਬਰ ਤੇ ਅਸੀਂ ਉਹਦੇ ਵੱਲ ਜੇ ਦੇਖਿਆ ਵਾ, ਇਸ ਲਈ ਸਾਨੂੰ ਥੋੜ ਨਹੀਂ ਹੁੰਦੀ ਹੈਗੀ। ਜੋ ਉਹਦੇ ਵੱਲ ਦੇਖਦੇ ਨੇ, ਇਬਰਾਨੀਆਂ ਦੀ ਕਿਤਾਬ 'ਚ ਲਿਖਿਆ ਗਿਆ ਵਾ, ਲਿਖਿਆ ਸਿੱਧ ਕਰਨ ਵਾਲੇ, ਲਿਖਿਆ ਵਿਸ਼ਵਾਸ ਦੇ ਪੈਦਾ ਕਰਨ ਵਾਲੇ ਤੇ ਸਿੱਧ ਕਰਨ ਵਾਲੇ ਪ੍ਰਭੂ ਯੀਸ਼ੂ ਮਸੀਹ ਨੂੰ ਕੀ ਕਰਦੇ ਰਹੋ? ਤੱਕਦੇ ਰਹੋ। ਹਿੰਦੀ 'ਚ ਲਿਖਿਆ ਨਿਹਾਰਦੇ ਰਹੋ, ਦੇਖਦੇ ਰਹੋ ਉਹਦੇ ਵੱਲ, ਉਹਦੇ ਵੱਲ ਦੇਖੀ ਜਾਵੋ, ਮੰਗਦੇ ਰਹੋ ਉਹਦੇ ਵੱਲ। ਪ੍ਰਭੂ ਤੁਹਾਡੇ ਤੇ ਭਰੋਸਾ ਵਾ, ਤੁਸੀਂ ਸਾਡੀ ਚਟਾਨ ਆ, ਤੁਸੀਂ ਸਾਡੇ ਪੈਰ ਚਟਾਨ ਤੇ ਧਰਿਆ ਵਾ, ਅਸੀਂ ਤੁਹਾਡੇ ਵੱਲ ਦੇਖਿਆ, ਤੁਸੀਂ ਉਪਾਅ ਕਰਨਾ, ਤੁਸੀਂ ਰਾਸਤੇ ਖੋਲ੍ਹਣੇ ਆ ਪ੍ਰਭੂ, ਤੁਸੀਂ ਰਾਸਤੇ ਖੋਲੋ। ਸਾਡੇ ਪਿਤਾ ਤੁਸੀਂ, ਪ੍ਰਭੂ ਸਾਡੇ ਤੁਸੀਂ ਆ, ਸਾਡੇ ਚਰਵਾਹਾ ਤੁਸੀਂ ਆ, ਸਾਨੂੰ ਚਰਾਉਣ ਵਾਲੇ ਤੁਸੀਂ ਆ, ਸੁੱਖ ਦੇ ਝਰਨੇ ਕੋਲ ਲੈ ਜਾਣ ਵਾਲੇ ਪਰਮੇਸ਼ਰ ਤੁਸੀਂ ਆ, ਸਾਡੇ ਜਾਨ 'ਚ ਜਾਨ ਪਾਉਣ ਵਾਲੇ ਤੁਸੀਂ ਆ। ਫਿਰ ਉਹ ਕਰਦਾ ਵਾ, ਜਦੋਂ ਉਹਦੇ ਵੱਲ ਦੇਖਦੇ ਆ, ਅਗਰ ਕਹਿੰਦੇ ਚਰਵਾਹਾ ਤੂੰ ਆ, ਅਸੀਂ ਭੇਡਾਂ ਤੁਹਾਡੀਆਂ ਵਾ। ਫਿਰ ਉਹ ਰਸਤੇ ਖੋਲ੍ਹਦਾ ਆਪਣੇ ਭੇਡਾਂ ਵਾਸਤੇ। Praise the Lord, hallelujah, hallelujah. ਲੇਕਿਨ ਦਿੱਕਤ ਇਸ ਗੱਲ ਦੇ ਵਿੱਚ ਆ, ਵਿਚਾਰ ਕਰਨ ਲਈ ਇਸ ਗੱਲ ਦੇ ਵਿੱਚ ਕਿ ਅਸੀਂ ਭੇਡਾਂ ਵਾਂ, ਅਸੀਂ ਖੁਦਾਵੰਦ ਨੂੰ ਚਰਵਾਹਾ ਮੰਨਦੇ ਆ, ਖੁਦਾਵੰਦ ਸਾਡਾ ਅਹ, ਚੌਪਾਨ ਆ, ਉਹ ਸਾਡਾ ਚਰਵਾਹਾ ਵਾ, ਉਹ ਸਾਡਾ ਉਜਾਲੀ ਆ। ਦੇਖਿਏ ਉਜਾਲੀ ਹੁੰਦਾ ਵਾ, ਹਰ ਇੱਕ ਦਾ ਉਜਾਲੀ ਹੁੰਦਾ ਵਾ। ਮੈਂ ਕਹਾਂਗਾ ਘਰ 'ਚ ਪਿਤਾ ਉਜਾਲੀ ਆ, ਪਿਤਾ ਚਰਵਾਹਾ ਵਾ। ਉਦਾਹਰਨ ਤੌਰ ਤੇ ਘਰ ਜਾਨਵਰ ਰੱਖੇ ਹੋਏ ਆ, ਮੱਝ ਰੱਖੀ ਆ, ਕੁੱਤਾ ਰੱਖਿਆ, ਅੰਦਰ ਘਰ ਕੁੱਤਾ ਸੀਗਾ, ਹਨਾ, ਕੀ ਸੀਗਾ? ਕੁੱਤੇ ਨੂੰ ਰੋਟੀ ਦੇਣੀ ਦੇਣੀ, ਪਾਣੀ ਦੇਣਾ ਦੇਣਾ। ਕਿਉਂ? ਕਿਉਂਕਿ ਉਸ ਟਾਈਮ ਤੇ ਚਰਵਾਹਾ ਸੀ ਉਸ ਜਾਨਵਰ ਦਾ। ਇਸ ਨੇ ਪਸ਼ੂ ਰੱਖਿਆ ਜੋ ਵੀ ਆ, ਉਹ ਚਰਵਾਹਾ ਹੁੰਦੇ ਆ। ਕੀ ਜ਼ਿੰਮੇਵਾਰੀ ਹੁੰਦੀ ਆ? ਪੱਠੇ ਪਾਉਣ ਦੀ, ਪਾਣੀ ਢਾਉਣ ਦੀ, ਨਵਾਉਣ ਦੀ, ਵਗੈਰਾ ਵਗੈਰਾ ਦੀ। ਕੀ ਆ ਜ਼ਿੰਮੇਵਾਰੀ? ਤੇ ਉਹ ਕੀ ਆ ਫਿਰ? ਚਰਵਾਹਾ। ਪਰਮੇਸ਼ਰ ਸਾਡਾ ਚਰਵਾਹਾ ਵਾ। ਜੰਗਲ ਚ ਲੈ ਕੇ ਗਿਆ ਪਰਮੇਸ਼ਰ ਇਜ਼ਰਾਈਲ ਨੂੰ, ਜੰਗਲ 'ਚ ਕਿੱਥੋਂ ਕਿੱਥੋਂ ਪਾਣੀ ਕੱਢਦਾ ਰਿਹਾ? ਚਟਾਨਾਂ ਦੇ ਵਿੱਚੋਂ। ਲੂਣ ਵਾਲਾ ਪਾਣੀ ਸੀਗਾ, ਕਹਿੰਦਾ ਲੂਣ ਵਾਲਾ ਪਾਣੀ ਆ, ਪਾਣੀ ਪੀ ਕੇ ਅਸੀਂ ਮਰ ਜਾਣਾ ਵਾ, ਅਸੀਂ ਵੀ, ਜਾਨਵਰਾਂ ਨੇ ਵੀ, ਜਿਹੜੀ ਔਲਾਦ ਨੇ ਵੀ। ਕਹਿੰਦਾ ਵਾ ਕਿ ਨਮਕੀਨ ਆ ਤੇ ਮੈਂ ਇਹਨੂੰ ਪੀਣ ਜੋਗਾ ਕਰਾਂਗਾ। ਪਰਮੇਸ਼ਰ ਨੇ ਪੀਣ ਜੋਗਾ ਕੀਤਾ। ਫਿਰ ਚਟਾਨਾਂ ਦੇ ਵਿੱਚੋਂ ਪਾਣੀ ਕੱਢਿਆ, ਕਿਉਂਕਿ ਚਰਵਾਹਾ ਸੀਗਾ, ਲੈ ਕੇ ਨਿਕਲਿਆ, ਅੱਗੇ ਅੱਗੇ ਤੁਰਿਆ ਨਾ ਕਿ ਅੱਗੇ ਤੁਰਦਾ, ਭੇਡਾਂ ਪਿੱਛੇ ਆਉਣ ਡੀਆਂ। ਅਸੀਂ ਉਹਦੇ ਭੇਡਾਂ ਵਾਂ, ਉਹ ਸਾਡਾ ਚਰਵਾਹਾ ਵਾ।
Praise Lord, hallelujah. ਮਿਲ ਕੇ ਹਾਲੇਲੂਇਆ। ਬਸ ਇਹ ਆ ਕਿ ਅਸੀਂ ਉਹਨੂੰ ਅੱਗੇ ਰੱਖੀਏ, ਉਹਨੂੰ ਅਗਾਹਾਂ ਲੈ ਕੇ ਤੁਰੀਏ। ਜਦ ਅਸੀਂ ਉਹਨੂੰ ਅਗਾਹਾਂ ਲੈ ਕੇ ਤੁਰਦੇ, ਉਹਨੂੰ ਅੱਗੇ ਲੈ ਕੇ ਤੁਰਦੇ ਆ, ਤੇ ਸਾਡੀ ਸ਼ਰਮਿੰਦਗੀ ਨਹੀਂ, ਸਾਡੇ ਤੇ ਬੇਇੱਜ਼ਤੀ, ਸਾਨੂੰ ਝੁਕਣਾ, ਸਾਨੂੰ ਘਾਟਾ ਥੋੜ, ਨਾ ਨਾ ਨਾ, ਕਦੇ ਨਹੀਂ ਚੀਜ਼ਾਂ ਆਉਂਦੀਆਂ। ਪੈਰ ਤੇ ਉਪਾਅ ਕਰ ਦੇਣ ਵਾਲਾ ਪ੍ਰਭੂ। Praise Lord, hallelujah. ਮਿਲ ਕੇ ਹਾਲੇਲੂਇਆ।
ਹਾਲੇਲੂਇਆ।
ਅਸੀਂ ਉੱਤੇ ਡਿਪੈਂਡ ਹੁੰਦੇ ਆ, ਉਹਦੇ ਵੱਲ ਦੇਖ ਕੇ ਦੇਖੋ, ਪੈਰ ਤੇ ਰਾਸਤਾ, ਪੈਰ ਤੇ। ਕਈ ਵਾਰ ਮੇਰੇ ਨਾਲ ਹੋਇਆ, ਤੁਹਾਡੇ ਨਾਲ ਵੀ ਕਈ ਵਾਰ ਹੋਇਆ ਹੋਊਗਾ। ਤੁਹਾਡੇ ਪੈਰ ਪੈਰ ਤੇ ਪ੍ਰਭੂ ਨੇ ਰਾਸਤਾ ਫੜ ਲਿਆ। ਤੁਸੀਂ ਸੇਵਾ ਦਿੰਦੇ ਆ, ਤੁਸੀਂ ਘਰ ਕੰਮ ਆਰੰਭਿਆ ਵਾ, ਤਾਂ ਤੁਹਾਡਾ ਤੁਸੀਂ ਬਿਮਾਰ ਹੋ ਗਏ ਆ, ਅਚਾਨਕ ਬਿਮਾਰ ਹੋ ਗਏ, ਵੱਡੇ ਪੈਸੇ ਦੀ ਲੋੜ ਜੇ ਉੱਥੋਂ ਰੱਬ ਨੇ ਉਹਨੂੰ, ਉਹਦੇ ਦਿਲ ਨੂੰ ਰੱਬ ਨੇ ਤਿਆਰ ਕੀਤਾ ਵਾ। ਜਿਹੜਾ ਕਹਿੰਦਾ ਉਹ ਯਾਰ ਨਹੀਂ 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 ਨਹੀਂ, ਗੱਲ ਨਹੀਂ ਬਣਨੀ, ਕੋਈ ਭਾਈ ਨਹੀਂ ਹੋਣਾ, ਨਹੀਂ ਨਹੀਂ, ਇੱਦਾਂ ਨਹੀਂ ਹੋਣਾ ਹੈਗਾ। ਉਹਦੇ ਦਿਲ ਨੂੰ ਰੱਬ ਨੇ ਤਿਆਰ ਕੀਤਾ। ਹਾਂ, ਸ਼ਬਦ ਤੁਹਾਡੇ ਆ, ਦਿਲ ਨੂੰ ਤਿਆਰ ਕਰਨ ਵਾਲਾ ਉਹ ਚਰਵਾਹਾ ਜੀ ਉਹ ਵਾ। ਇਸ ਲਈ ਪ੍ਰਿਓ, ਮੈਂ ਇਹ ਗੱਲ ਨੂੰ ਕਹਿਣਾ ਚਾਹੁੰਦਾ, ਖੁਦਾਵੰਦ ਨੂੰ, ਪ੍ਰਭੂ ਯੀਸ਼ੂ ਨੂੰ, ਪਰਮੇਸ਼ਰ ਨੂੰ ਆਪਣਾ ਚਰਵਾਹਾ ਮੰਨੇ ਤੇ ਸਾਨੂੰ ਚਰਾਹੇਗਾ, ਸੁਖਦਾਈ ਝਰਨੇ ਕੋਲ ਲੈ ਜਾਵੇਗਾ, ਜਾਨ ਵਿੱਚ ਜਾਨ ਲਿਆਵੇਗਾ ਅਤੇ ਸਾਡੇ ਵਿਰੁੱਧ ਉੱਠਣ ਵਾਲੇ ਤਾਕਤ ਨਸ਼ਟ ਕਰੇਗਾ। ਲਿਖਿਆ ਗਿਆ ਸ਼ਤਰੂਆਂ ਦੇ ਅੱਗੇ ਵੀ ਅੱਗੇ ਲੋੜਨਗੇ। ਤੁਸੀਂ ਜ਼ਬੂਰ ਤੇਈ ਨੂੰ ਪੜ੍ਹਦੇ ਆ, ਲੇਕਿਨ ਉਹ ਸਾਡੇ ਜਾਨ ਚ ਜਾਨ ਪਾਉਣ ਵਾਲਾ ਖੁਦਾ ਵਾ, ਕਿਉਂਕਿ ਚਰਵਾਹਾ ਵਾ। ਚਰਵਾਹਾ ਆਪਣੀਆਂ ਭੇਡਾਂ ਨੂੰ ਹਰ ਇੱਕ ਵਸਤੂ ਦਿੰਦਾ ਵਾ। ਸੁਖਦਾਈ ਝਰਨਾ, ਹਰੀਆਂ ਹਰੀਆਂ ਚਰਗਾਹਾਂ ਦੇ ਵਿੱਚ ਲੈ ਜਾਣ ਵਾਲਾ ਪ੍ਰਭੂ ਵਾ। ਸੋ ਇਸ ਲਈ ਪ੍ਰਭੂ ਦਾ ਕਲਾਮ ਇਹ ਗੱਲ ਕਹਿੰਦਾ ਵਾ, ਕਿਸੇ ਚੰਗੀ ਵਸਤੂ ਦੀ, ਕਿਸੇ ਚੰਗੀ ਚੀਜ਼ ਦੀ ਥੋੜ ਨਾ ਹੋਵੇ। ਜੇ ਮਾੜੀ ਦੀ ਹੁੰਦੀ ਤਾਂ ਹੋ ਜਾਵੇ, ਹਨਾ, ਮਾੜੀ ਚੀਜ਼ ਨਹੀਂ ਹੁੰਦੀ ਨਾ ਹੋਵੇ, ਲੇਕਿਨ ਚੰਗੀ ਚੀਜ਼ ਤਾਂ ਮਿਲਣਾ ਚਾਹੀਦੀ ਆ ਨਾ। ਬੁਰੀ ਨਾ ਮਿਲੇ ਨਾ ਮਿਲੇ, ਜਿਹਦੇ ਨਾਲ ਜਿਹਦੇ ਨਾਲ ਅਸੀਂ ਪਾਪੀ ਹੋਣਾ ਵਾ, ਜਿਹਦੇ ਨਾਲ ਅਸੀਂ ਦੁਸ਼ਟ ਬਣਨਾ, ਜਿਹਦੇ ਨਾਲ ਅਸੀਂ ਲਾਹਨਤੀ ਬਣਨਾ, ਉਹ ਚੀਜ਼ ਮਿਲੇ ਨਾ ਮਿਲੇ। ਜਿਹਦੇ ਸਾਡੇ ਅੰਦਰ ਪਾਪ ਆਉਣਾ ਵਾ, ਜਿਹਦੇ ਨਾਲ ਸਾਡੇ ਅੰਦਰ ਗੰਦ ਆ ਜਾਣਾ ਵਾ, ਬਹੁਤ ਸਾਰੀਆਂ ਚੀਜ਼ਾਂ ਏਦਾਂ ਕਰਕੇ ਆ। ਤੇ ਜਿਸ ਤਰ੍ਹਾਂ ਕਿਉਂਕਿ ਸਾਡਾ ਦੇਖੋ ਪਿਤਾ ਸਿਆਣਾ ਹੁੰਦਾ ਘਰ 'ਚ, ਮੰਮਾ ਸਿਆਣੀ ਹੁੰਦੀ ਆ, ਬੱਚੇ ਕਹਿੰਦੇ ਤੈਨੂੰ ਜ਼ਿਆਦਾ ਪਤਾ ਵਾ, ਲੇਕਿਨ ਮਾਂ ਪਿਓ ਨੇ ਕਹਿੰਦੇ ਧੁੱਪੇ ਵਾਲ ਨਹੀਂ ਹੈ ਚਿੱਟੇ ਕੀਤੇ, ਸਾਰੀ ਜ਼ਿੰਦਗੀ ਕਾਲੀ ਹੁੰਦੀ ਹੈ। ਉਹਨਾਂ ਨੂੰ ਪਤਾ ਵਾ ਕਿ ਉਹ ਮੁੰਡੇ ਨਾਲ ਮਿਲਣ ਨਾਲ, ਉਹ ਦੋਸਤ ਨਾਲ ਪੜ੍ਹਾਉਣ ਨਾਲ ਮੁੰਡੇ ਅੰਦਰ ਮੇਰੇ ਦੋਸਤ ਆ, ਮੇਰੇ ਮੁੰਡੇ ਨੂੰ ਉਹ ਦੋਸਤ ਬਣਾਉਣ ਨਾਲ ਮੁੰਡਾ ਮੇਰਾ ਵਿਗੜ ਜਾਣਾ, ਜਾਂ ਮੇਰੀ ਧੀ ਨਾਲ ਉਹ ਕੁੜੀ ਨਾਲ ਬੈਠਣਾ ਵਿਗੜ ਜਾਣਾ ਵਾ, ਜਾਂ ਉਹ ਕੀ ਵਿਗੜ ਜਾਣਾ। ਮਾਂ ਬਜ਼ੁਰਗਾਂ ਨੇ ਗੱਲ ਦੀ ਖਬਰ ਹੁੰਦੀ ਆ, ਸਿਆਣੀ ਹੁੰਦੀ। ਕਿਉਂ ਉਹਨੂੰ ਖਬਰ ਹੁੰਦੀ ਆ? ਕਿਉਂਕਿ ਉਹ ਸਿਆਣੇ ਹੁੰਦੇ ਆ, ਇਸ ਲਈ ਉਹਦਾ ਨਾਲ ਸੰਗਤ ਨਹੀਂ ਕਰਨ ਦਿੰਦਾ। ਇਸ ਰੀਤੀ ਨਾਲ ਪਰਮੇਸ਼ਰ ਉਹ ਚੀਜ਼ਾਂ ਨਹੀਂ ਦਿੰਦਾ ਕਿਸੇ ਵੇਲੇ ਸਾਨੂੰ, ਉਹ ਚੀਜ਼ਾਂ ਨਹੀਂ ਦਿੰਦਾ ਜਿਹਦੇ ਨਾਲ ਅਸੀਂ ਪਾਪੀ ਹੋ ਜਾਣਾ, ਜਿਹਦੇ ਨਾਲ ਸਾਡੇ ਅੰਦਰ ਪਾਪ ਆ ਜਾਣਾ, ਜਿਹਦੇ ਨਾਲ ਸਾਡੇ ਅੰਦਰ ਗ- ਗੁਨਾਹ ਆ ਜਾਣਾ ਵਾ। ਕਈਆਂ ਨੂੰ ਪੈਸਾ ਨਹੀਂ ਦਿੰਦਾ, ਕਈਆਂ ਨੂੰ ਅਹ, ਨੌਕਰੀ ਨਹੀਂ ਦਿੰਦਾ, ਕਈਆਂ ਨੂੰ ਮੋਬਾਈਲ ਨਹੀਂ ਦਿੰਦਾ, ਕਈ ਪ੍ਰਕਾਰ ਦੀਆਂ ਚੀਜ਼ਾਂ ਜੋ ਪ੍ਰਭੂ ਮੁਹੱਈਆ ਨਹੀਂ ਉਸ ਟਾਈਮ ਤੇ ਕਰਦਾ, ਜਿੰਨਾ ਟਾਈਮ ਤੱਕ ਪ- ਪ੍ਰਭੂ ਨੂੰ ਇਸ ਗੱਲ ਦਾ ਸਬਰ ਨਾ ਹੋ ਜਾਵੇ ਕਿ ਹਾਂ, ਇਹ ਪਾਉਣ ਤੋਂ ਬਾਅਦ ਮੈਨੂੰ ਨਹੀਂ ਭੁੱਲੇਗਾ, ਮੈਨੂੰ ਨਹੀਂ ਵਿਸਾਰੇਗਾ, ਮੇਰੇ ਤੋਂ ਪਛਾਣ ਨਹੀਂ ਹਟੇਗਾ, ਉਹਨਾਂ ਟਾਈਮ ਤੱਕ ਨਹੀਂ। ਮੈਂ ਮਾੜੀ ਗੱਲ ਦੀ ਗੱਲ, ਉਹ ਮਾੜੀ ਉਹ ਵੀ ਨਹੀਂ ਗੀ, ਲੇਕਿਨ ਸਮਝਣ ਦੀ ਮੇਰੀ ਗੱਲ ਕਰੇ, ਮੈਂ ਕੀ ਕਹਿਣਾ ਚਾਹੁੰ ਡਿਆ ਵਾਂ। ਪ੍ਰਿਯੋ, ਸਾਡਾ ਪ੍ਰਭੂ ਸਾਡੇ ਵਾਸਤੇ ਮੁਹੱਈਆ ਕਰਨ ਵਾਲਾ ਪ੍ਰਭੂ ਆ। Praise Lord, hallelujah. ਮਿਲ ਕਰ ਹਾਲੇਲੂਇਆ। ਹੋਰ ਥੋੜਾ ਜਿਹਾ ਸਿੱਖੀਏ। ਗਲਾਤੀ ਦੀ ਕਿਤਾਬ ਛੇ ਅਧਿਆਇ ਛੇ ਕਲਾਮ ਜਦੋਂ ਅਸੀਂ ਪੜ੍ਹਦੇ, ਲਿਖਿਆ ਜੋ ਵਚਨ ਕੀ ਸਿੱਖਿਆ ਪਾਤਾ ਹੈ। ਪੰਜਾਬੀ ਚ ਪੜ੍ਹਦੇ ਇਸ ਨੂੰ।
ਪਰ ਪਰ ਜਿਹੜਾ ਬਾਣੀ ਦੀ ਸਿੱਖਿਆ ਲੈਂਦਾ ਹੈ,
ਜਿਹੜਾ ਬਾਣੀ ਦੀ ਸਿੱਖਿਆ ਲੈਂਦਾ ਵਾ,
ਉਹ ਸਿਖਾਉਣ ਵਾਲੇ ਨੂੰ ਸਾਰਿਆਂ ਪਦਾਰਥਾਂ ਵਿੱਚ ਸਾਂਝੀ ਕਰੇ
ਉਹ ਸਿਖਾਉਣ ਵਾਲੇ ਨੂੰ ਸਾਰੀਆਂ ਪਦਾਰਥਾਂ ਵਿੱਚ ਸਾਂਝੀ ਕਰ।
ਸਾਂਝੀ ਕਰੇ।
ਅੱਗੇ ਵੀ।
ਤੁਸੀਂ ਧੋਖਾ ਨਾ ਖਾਓ।
ਬਸ, ਧੋਖਾ ਨਾ ਖਾਓ, ਖੁਦਾਵੰਦ ਠੱਠੇ ਵਿੱਚ ਉਡਾਇਆ ਨਹੀਂ ਜਾਂਦਾ। ਇਸ ਕਲਾਮ ਨੂੰ ਹੋਸ਼ੇ ਦੀ ਕਿਤਾਬ ਅੱਠ ਅਧਿਆਇ ਸੱਤ ਵਚਨ, ਉਬਦਿਆ ਦੀ ਕਿਤਾਬ ਇੱਕ ਅਧਿਆਇ ਪੰਦਰਾਂ ਵਚਨ, ਯਿਰਮੀਯਾਹ ਨਬੀ ਦੀ ਕਿਤਾਬ ਬਾਰਾਂ ਅਧਿਆਇ ਤੇਰਾਂ ਕਲਾਮ ਤੇ ਅਸੀਂ ਧਿਆਨ ਕਰ ਸਕਦੇ ਹਾਂ। ਥੋੜਾ ਪੁਆਇੰਟ ਇੱਧਰ ਉੱਧਰ ਵਾ, ਲੇਕਿਨ ਬੇਸ ਇੱਕ ਹੀ ਆ। ਇੱਥੇ ਲਿਖਿਆ ਗਿਆ ਵਾ ਕਿ ਹਰ ਇੱਕ ਅੱਛੀ ਵਸਤੂ ਦੇ ਵਿੱਚ, जो वचन की शिक्षा पाता है वह सब अच्छी वस्तुओं में सिखाने वाले को भागी करें। Praise God, hallelujah. ਦੇਖੇ, ਹਰ ਇੱਕ ਅੱਛੀ ਵਸਤੂ ਦੀ ਥੋੜ ਨਹੀਂ ਰਹਿਣ ਦਿੰਦਾ। ਕੌਣ? ਯਹੋਵਾ ਮਾਲਿਕ। ਇੱਥੇ ਲਿਖਿਆ ਸਿਖਾਉਣ ਵਾਲੇ, ਰਾਹ ਦਿਖਾਉਣ ਵਾਲੇ ਨੂੰ ਕਿੱਥੇ ਰੱਖੇ? ਹਰ ਇੱਕ ਅੱਛੀ ਚੀਜ਼ ਦੇ ਵਿੱਚ। ਹਾਂ, ਹਰ ਇੱਕ ਪ- ਅੱਛੀ ਪਦਾਰਥ ਦੇ ਵਿੱਚ। ਦੇਖੋ, ਦੁੱਖ ਦੁੱਖ 'ਚ ਸਾਂਝੀ ਕਰਦੇ, ਰਾਈਟ ਆ, ਦੁੱਖ 'ਚ ਸਾਂਝੀ ਕਰਦੇ, ਸਹੀ ਹੈ, ਲੇਕਿਨ ਚੰਗੇ ਦੇ ਵਿੱਚ ਵੀ ਸਾਂਝੀ ਸਾਂਝੀ ਕਰਦੇ ਸਾਡੇ ਮਸੀਹ ਲੋਕ। ਅਤੇ ਉਹ ਤੋਂ ਪਹਿਲਾਂ ਮੈਂ ਵੀ ਬੋਲਿਆ ਵਾ ਕਿ ਨਿਰਾ ਪਰ ਸਾਡੇ ਕ੍ਰਿਸਚਨ ਲੋਕ ਨਹੀਂ, ਸਾਡੇ ਕ੍ਰਿਸਚਨ ਲੋਕਾਂ ਨੂੰ ਦੇਖ ਕੇ ਸ਼ਾਇਦ ਦੂਜੇ ਲੋਕਾਂ ਨੂੰ ਵੀ ਜਾਗਰਤ ਆ ਗਈ ਹੋਵੇਗੀ। ਉਹ ਵੀ ਆਪਣੇ ਆ ਕੰਮ ਆਰੰਭਣ ਤੋਂ, ਮੈਂ ਘਰ ਦਾ ਉਦਾਹਰਨ ਦਿੱਤਾ, ਉਹਦੇ ਤੱਕ ਉਦਾਹਰਨ ਦਿੱਤਾ ਕਿ ਦਰਵਾਜ਼ਾ ਕਿੱਧਰ ਨੂੰ ਰੱਖਣਾ, ਘਰ ਦਾ ਮੂੰਹ ਕਿੱਧਰ ਨੂੰ ਰੱਖਣਾ। ਸਾਡੇ ਘਰ ਦਾ ਮੂੰਹ ਇਹ ਚੜ੍ਹਦੇ ਬੰਨੇ, ਉੱਧਰ ਬੱਚਿਆਂ ਦਾ ਚੜ੍ਹਦਾ ਵਾ, ਸਾਡਾ ਸਾਡਾ ਗੇਟ ਚੜ੍ਹਦੇ ਬੰਨੇ ਆ, ਹਨਾ। ਉਹ ਇੱਕ ਪੁੱਛਦੇ ਸਾਡਾ ਗੇਟ ਦਾ ਗੇਟ ਕਿੱਧਰ ਨੂੰ ਹੋਣਾ, ਚੜ੍ਹਦੇ ਬੰਨੇ ਜਾਂ ਇੱਧਰਲੇ ਪਾਸੇ ਡੁੱਬਦੇ ਬੰਨੇ ਵਾਲਾ ਗੇਟ ਹੋਣਾ ਚਾਹੀਦਾ, ਇਹ ਪੁੱਛਦੇ ਆ, ਹਨਾ। ਜਦੋਂ ਪਲਾਟ ਕੱਟੇ ਜਾਂਦੇ ਖੇਤਾਂ ਦੇ ਵਿੱਚ ਜਾਂ ਕਲੋਨੀਆਂ ਕੱਟੀ ਜਾਂਦੀਆਂ ਵਾ, ਕੁਝ ਇਦਾਂ ਕਰਕੇ ਹੁੰਦਾ, ਕਿੱਧਰਲੇ ਪਾਸੇ ਪਿੱਠ ਰੱਖੀਏ, ਕਿੱਧਰਲੇ ਪਾਸੇ ਰੱਖੀਏ, ਚੀਜ਼ਾਂ ਹੁੰਦੀਆਂ, ਪੁੱਛਣਾ ਸਭ ਕਰਦੇ ਆ। ਜੇ ਬਾਹਰ ਦਾ ਗੇਟ ਇੱਕੋ ਪਾਸੇ ਹੋਣ ਡਿਆ ਤੇ ਉਹਨਾਂ ਅੰਦਰ ਦਾ ਗੇਟ ਘੁਮਾ ਕੇ ਰੱਖਣਾ, ਇਦਾਂ ਕਰਕੇ। ਮੈਂ ਦੇਖੀ ਹੋਏ, ਮੈਂ ਉਹਨਾਂ ਲੋਕਾਂ ਦੇ ਨਿਕਲ ਕੇ ਆਇਆ ਜਿਨ੍ਹਾਂ ਨਾਲ ਬਹੁਤ ਸਾਰੇ ਘਰ ਇਦਾਂ ਦੇ ਆ, ਅਤੇ ਬਹੁਤ ਸਾਰੇ ਮਿੱਤਰ ਮੇਰੇ ਇਦਾਂ ਦੇ ਸੀਗੇ ਜਿਹੜੇ ਦੂਸਰੇ ਲੋਕ ਸੀ, ਬੜੇ ਪ੍ਰੇਮ ਕਰਦੇ ਸੀ, ਅਸੀਂ ਪ੍ਰੇਮ ਕਰਦਾ ਸੀਗਾ ਉਹਨਾਂ ਦੇ ਨਾਲ, ਅਤੇ ਸੰਗਤ ਵੀ ਰੱਖਦੇ ਸੀ ਉਹਨਾਂ ਨਾਲ। ਸੰਗਤ ਮਤਲਬ ਕਿ ਪ੍ਰੇਮ ਦੇ ਕਾਰਨ ਨਗਰ ਜਾਈਦਾ ਸੀਗਾ, ਉਹ ਪ੍ਰਾਰਥਨਾ ਸਾਡੇ ਕੋਲ ਕਰਵਾਉਂਦੇ ਸੀਗੇ, ਦੁਆ ਸਾਡੇ ਕੋਲ ਕਰਵਾਉਂਦੇ ਸੀ, ਦੁਆ ਵੀ ਕਰਦੀ ਸੀ ਉਹਨਾਂ ਵਾਸਤੇ। ਲੇਕਿਨ ਕਦੇ ਨਹੀਂ ਕਿਹਾ ਚਰਚ ਦੇ ਵਿੱਚ ਆਓ ਤੁਸੀਂ ਧਰਮ ਬਦਲ ਲਓ, ਕਦੇ ਨਹੀਂ ਉਹਨਾਂ ਨੂੰ ਕਿਹਾ, ਨਾ ਕਦੇ ਚਰਚ ਵਿੱਚ ਆਏ। ਲੇਕਿਨ ਸਾਡਾ ਖੈਰ ਮੰਗਣਾ, ਭਲਾ ਮੰਗਣਾ ਸਾਡਾ ਫਰਜ਼ ਹੋਵਾ, ਭਲਾ ਮੰਗਦੇ ਰਹੇ, ਕਲਾਮ ਜੋ ਸਿਖਾਉਂਦੇ ਰਹੇ। ਯਿਸੂ ਮਸੀਹ ਜੀਵਨ ਨਾਲ ਮੰਨੇ ਨਾ ਮੰਨੇ, ਵਿਸ਼ਵਾਸ ਕਰੇ ਨਾ ਕਰੇ, ਲੇਕਿਨ ਸਾਡਾ ਕੰਮ ਸੁਸਮਾਚਾਰ ਦਾ ਪ੍ਰਚਾਰ ਕਰਨਾ, ਪ੍ਰਚਾਰ ਕਰਦੇ ਰਹੇ। ਮੈਂ ਗੱਲ ਨੂੰ ਕਹਿਣਾ ਚਾਹੁੰਦਾ ਵਾਂ, ਹਰ ਇੱਕ ਅੱਛੀ ਵਸਤੂ, ਹਰ ਇੱਕ ਅੱਛੀ ਵਸਤੂ ਦੀ ਥੋੜ ਨਾ ਰੱਖੇਗਾ ਖੁਦਾਵੰਦ।
ਹਰ ਇੱਕ ਅੱਛੀ ਵਸਤੂ ਦੀ ਥੋੜ ਨਾ ਰੱਖੇਗਾ। ਹਰ ਇੱਕ ਅੱਛੀ ਅੱਛੀ ਵਸਤੂ 'ਚ ਦਾਖਲ ਕਰੇ ਸ਼ਿਕਸ਼ਕ ਨੂੰ। ਰੱਖਦੇ ਹਰ ਇੱਕ ਬੰਦਾ, ਹਰ ਇੱਕ ਚੀਜ਼ ਰੱਖਦੇ ਆ, ਲੇਕਿਨ ਜਿੱਥੇ ਨਹੀਂ ਰੱਖਿਆ ਜਾਂਦਾ ਉੱਥੇ ਘਾਟਾ ਵਾ। ਕਿਉਂਕਿ ਇੱਕ ਹੋਰ ਕਲਾਮ ਜੋ ਮੇਰਾ ਮੁੱਦਾ ਵਾ, ਉਸ ਕਲਾਮ ਦੇ ਚ ਆ ਜਾਵੇ, ਉਹ ਵੀ ਪੁਰਾਣਾ ਕਲਾਮ ਆ। ਅਦਰਵਾਈਜ਼ ਬਾਈਬਲ ਤੁਹਾਡੇ ਵਾਸਤੇ ਨਵੀਂ ਨਹੀਂ ਹੈਗੀ। ਤੁਸੀਂ ਜਾਣਦੇ ਆ ਵਿਆਹ ਸ਼ਾਦੀ ਦੇ ਵਿੱਚ ਕਿਹੜਾ ਪ੍ਰਚਾਰ ਹੁੰਦਾ ਵਾ, ਕਿਹੜੀ ਕਿਹੜੀ ਕਿਤਾਬ 'ਚ ਹੁੰਦਾ ਵਾ। ਉਸ ਕਿਤਾਬ ਨੂੰ ਖੋਲ੍ਹੇ। ਕਿਹੜੀ ਕਿਤਾਬ ਉਹ ਜਿਹੜੀ ਆ? ਹਾਂਜੀ ਹਾਂਜੀ, ਤੁਹਾਨੂੰ ਪਤਾ ਵਾ, ਉਹਦੇ ਵਿੱਚ ਕੁਝ ਨਵਾਂ ਦੇਣ ਜਾ ਰਿਹਾ। ਮੈਂ ਜਦ ਧਿਆਨ ਕਰ ਰਿਹਾ ਸੀਗਾ ਪ੍ਰਭੂ ਦੇ ਕਲਾਮ ਤੇ, ਪ੍ਰਭੂ ਨੇ ਕੁਝ ਨਵਾਂ ਸਿਖਾਇਆ ਵਾ। ਯੂਹੰਨਾ ਦੀ ਕਿਤਾਬ ਦੋ ਅਧਿਆਇ ਇੱਕ, ਦੋ, ਤਿੰਨ, ਚਾਰ ਵਚਨ ਪੜ੍ਹੇ।
ਤੀਏ ਦਿਨ ਗਲੀਲ ਦੇ ਕਾਨਾ ਵਿੱਚ ਇੱਕ ਵਿਆਹ ਹੋਇਆ,
ਤੀਸਰੇ ਦਿਨ ਗਲੀਲ ਦੇ ਕਾਨਾ ਦੇ ਵਿੱਚ ਇੱਕ ਵਿਆਹ ਹੋਇਆ,
ਅਤੇ ਯਿਸੂ ਦੀ ਮਾਤਾ ਉੱਥੇ ਸੀ।
ਪ੍ਰਭੂ ਯੀਸ਼ੂ ਦੀ ਮਾਤਾ ਵੀ ਉੱਥੇ ਵਿਆਹ 'ਚ ਸੀਗੀ।
ਯਿਸੂ ਔਰ ਉਹਦੇ ਚੇਲੇ ਵੀ ਵਿਆਹ ਵਿੱਚ ਬੁਲਾਏ ਗਏ।
ਯੀਸ਼ੂ ਮਸੀਹ ਅਤੇ ਉਹਦੇ ਚੇਲੇ ਵੀ ਵਿਆਹ 'ਚ ਸੱਦੇ ਗਏ ਸੀਗੇ।
ਤਾਂ ਮੈਂ ਮੁੱਕ ਗਈ।
ਮੈਂ ਮੁੱਕ ਗਈ।
ਤਾਂ ਯਿਸੂ ਦੀ ਮਾਤਾ ਨੇ
ਯੀਸ਼ੂ ਦੀ ਮਾਤਾ ਨੇ ਪ੍ਰਭੂ ਨੂੰ ਆਖਿਆ,
ਉਸ ਨੂੰ ਆਖਿਆ ਕਿ ਉਹਨਾਂ ਕੋਲ ਮੈਂ ਨਾ ਰਹੀ।
ਮੈਂ ਨਹੀਂ ਮੈਂ ਨਹੀਂ ਰਹੀ ਹੈਗੀ।
ਯਿਸੂ ਨੇ ਉਹਨੂੰ ਆਖਿਆ, ਬੀਬੀ ਜੀ, ਮੈਨੂੰ ਤੈਨੂੰ ਕੀ ਕੀ?
ਹਾਂਜੀ ਹਾਂਜੀ, ਮੈਨੂੰ ਤੈਨੂੰ ਕੀ ਹੈ? ਬਸ ਕਰ, ਇਸ ਕਲਾਮ ਨੂੰ ਜਾਣਦੇ, ਅੱਗੇ ਪਿੱਛੇ ਵੀ ਜਾਣਦੇ, ਲੇਕਿਨ ਜਿੱਥੇ ਤੱਕ ਬੋਲਣਾ ਉਹ ਤੱਕ ਪੜ੍ਹ ਲਿਆ ਆਪਾਂ। ਤੁਸੀਂ ਜਾਣਦੇ ਇਸ ਕਲਾਮ ਨੂੰ। ਵਿਆਹ ਸ਼ਾਦੀਆਂ ਜ਼ਿਆਦਾ ਇਹੋ ਪ੍ਰਚਾਰ ਹੁੰਦਾ ਵਾ, ਲੇਕਿਨ ਮੇਰਾ ਕੁਝ ਅਲੱਗ ਪ੍ਰਚਾਰ ਕਰਨ ਵਾਸਤੇ ਸੀ। ਬਹੁਤ ਸਾਰੇ ਹੋਰ ਵੀ ਜਗ੍ਹਾ ਤੇ ਵਿਆਹ ਹੋਏ ਆ, ਹਨਾ। ਸੈਰੇ ਦਾ, ਉਹ ਸੌਰੀ, ਯਾਕੂਬ ਦਾ ਵਿਆਹ ਹੋਇਆ, ਇਸਹਾਕ ਦਾ ਵਿਆਹ ਹੋਇਆ, ਇਸਹਾਕ ਦੇ ਬਾਰੇ ਸਿੱਖਦੇ ਅਸੀਂ। ਬਹੁਤ ਸਾਰੇ ਵਿਆਹ ਬਾਅਦ ਹੋਰ ਵੀ ਪੜ੍ਹਦੇ ਆ। ਲੇਕਿਨ ਜਦੋਂ ਮੈਂ ਧਿਆਨ ਕਰ ਰਿਹਾ ਸੀ ਕਲਾਮ ਨੂੰ ਮੈਂ, ਤਾਂ ਮੇਰੇ ਅੰਦਰ ਪਰਮੇਸ਼ਰ ਨੇ ਕੁਛ ਪ੍ਰਕਾਸ਼ਨਾਂ ਨੂੰ, ਕੁਝ ਚੀਜ਼ਾਂ ਨੂੰ ਰੱਖਿਆ ਹੋਇਆ, ਉਹ ਚੀਜ਼ਾਂ ਹੀ ਮਿਲ ਕੇ ਸਿੱਖਦੇ ਆ। ਫਸਟ ਨੰਬਰ ਤੇ ਲਿਖਿਆ ਵਾ, ਜਿਨ੍ਹਾਂ ਨੇ ਉਹਦੇ ਵੱਲ ਦੇਖਿਆ ਵਾ ਸ਼ਰਮਿੰਦੇ ਨਹੀਂ ਹੋਏ। ਸੈਕੰਡ ਨੰਬਰ ਤੇ ਤਾਲਬਾਂ ਨੂੰ, ਉਹਦੇ ਤਾਲਬਾਂ ਨੂੰ ਕਿੱਥੇ ਚੰਗੀ ਵਸਤੂ ਦੀ ਥੋੜ। ਥਰਡ ਨੰਬਰ ਤੇ ਚਰਵਾਹਾ ਉਹ ਵਾ। ਫੋਰਥ ਨੰਬਰ ਤੇ, ਚੌਥੇ ਨੰਬਰ ਤੇ ਕਿਸੇ ਵੀ ਚੰਗੀ ਵਸਤੂ 'ਚ ਆਪਣੇ ਸ਼ਿਕਸ਼ਕ ਨੂੰ ਸਾਂਝੀ ਕਰਨਾ ਨਾ ਵਿਸਾਰੇ, ਨਾ ਭੁੱਲੇ, ਹਰ ਇੱਕ ਚੰਗੀ ਵਸਤੂ ਦੇ ਵਿੱਚ। ਹੁਣ ਇਸ ਜਗ੍ਹਾ ਤੇ ਬਸ ਸਿੱਖਦੇ ਹਾਂ ਖੁਦਾਵੰਦ ਦੇ ਕਲਾਮ ਦੇ ਵਿੱਚ, ਪ੍ਰਭੂ ਦੇ ਕਲਾਮ ਤੇ ਲਿਖਿਆ ਗਿਆ, ਕਾਨਾ ਦੇ ਵਿੱਚ ਤੀਸਰੇ ਦਿਨ ਮੈਰਿਜ ਸੀਗੀ, ਆਂਢ ਗੁਆਂਢ ਵਿਆਹ ਸੀਗਾ ਅਤੇ ਆਂਢ ਗੁਆਂਢ ਦੇ ਵਿੱਚ ਮੈਰਿਜ ਯੀਸ਼ੂ ਮਸੀਹ ਨੂੰ ਨਿਯੋਤਾ ਗਿਆ, ਉਹਦੇ ਚੇਲੇ ਨੂੰ ਨਿਯੋਤਾ ਦਿੱਤਾ ਗਿਆ, ਤੂੰ ਵੀ ਚੱਲ ਕੋਈ ਗੱਲ ਲੈ ਜਾਓ। ਚੇਲੇ ਵੀ ਆ ਗਏ ਆ ਤੇ ਪ੍ਰਭੂ ਦੀ ਮਾਤਾ ਵੀ ਆ ਗਈ ਹੈ। ਸਾਨੂੰ ਵੀ ਸੱਦਾ ਦਿੱਤਾ ਜਾਂਦਾ ਵਾ, ਅਸੀਂ ਵੀ ਜਾਂਦੇ, ਪੂਰੀ ਫੈਮਿਲੀ ਜਾਂਦੀ ਆ। ਹੋ ਸਕਦਾ ਉਹ ਉੱਥੇ ਮਰੀਅਮ ਨੂੰ ਨਿਯੋਤਾ ਦਿੱਤਾ ਗਿਆ ਹੋਵੇ, ਮਰੀਅਮ ਦੇ ਕਾਰਨ ਯਿਸੂ ਨੂੰ ਕਿਹਾ, ਮਰੀਅਮ ਨੇ ਕਿਹਾ ਹੋਵੇ ਆਪਣੇ ਬੱਚੇ ਵੀ ਲੈ ਕੇ ਆ ਜਾਵੀਂ, ਜਾਂ ਯਿਸੂ ਮਸੀਹ ਨੂੰ ਕਿਹਾ ਗਿਆ ਹੋਵੇ ਆਪਣੀ ਮਾਤਾ ਨੂੰ ਵੀ ਨਾਲ ਲੈ ਆਵੀਂ ਤੇ ਨਾਲ ਚੇਲੇ ਵੀ ਲੈ ਆਵੀਂ, ਕਿ ਯਿਸੂ ਮਸੀਹ ਦਾ ਨਾਮ ਪਿੰਡ 'ਚ ਜ਼ਿਆਦਾ ਵਧੀਆ ਹੋਵੇ ਨਾ, ਮਰੀਅਮ ਤੋਂ ਜ਼ਿਆਦਾ ਨਾਮ ਯਿਸੂ ਦਾ ਚਮਕਦਾ ਹੋਵੇ। ਧਿਆਨ ਨਾਲ ਸੁਣਨਾ ਮੈਨੂੰ, ਮੈਂ ਥੋੜਾ ਬੋਲਾਂਗਾ, ਬਰਕਤ ਵਾਲਾ ਬੋਲਾਂਗਾ।
ਅਤੇ ਉਹਦੇ ਵਿੱਚ ਇਹ ਵਿਚਾਰ ਹੋਵੇਗਾ ਕਿ ਤੁਹਾਡੀ ਮਾਤਾ ਵੀ ਨਾਲ ਹੀ ਅੱਜ ਚੰਗੀ ਗੱਲ। ਸੁਣੇ, ਵਿਆਹ 'ਚ ਆ ਗਏ ਆ, ਉੱਥੇ ਲਿਖਿਆ ਗਿਆ ਮੈਂ ਮੁੱਕ ਗਈ। ਹੁਣ ਦਰ ਸੁਣੇ ਮੈਨੂੰ, ਮੈਂ ਮੁੱਕ ਗਈ ਆ। ਉਹ ਆਣ ਕੇ ਪ੍ਰਭੂ ਜੀ ਨੂੰ ਕਹਿੰਦੀ ਆ, ਪ੍ਰਭੂ ਜੀ ਜਿਹੜਾ ਮੈਂ ਮੁੱਕ ਗਈ ਆ, ਮੈਂ ਕੀ ਕਰਾਂ, ਮੈਂ ਮੁੱਕ ਗਈ ਆ। ਤੇ ਪਰਿਵਾਰ ਵਾਲਿਆਂ ਨੂੰ ਚਿੰਤਾ ਹੋਵੇ, ਉਹਨਾਂ ਘਰ ਵਿਆਹ ਵਾ, ਉਹਨਾਂ ਘਰ ਸ਼ਾਦੀ ਆ, ਉਹਨਾਂ ਨੂੰ ਚਿੰਤਾ, ਮੈਨੂੰ ਕਾਹਦੀ ਚਿੰਤਾ, ਪਰਿਵਾਰ ਨੂੰ ਹੋਵੇ। ਹੁਣ ਇੱਥੇ ਦੇਖੇ ਮਾਂ ਕਿਹੜੀ ਕਿਹੜੀ ਜਗ੍ਹਾ ਤੇ ਆ। ਹੁਣ ਮਾਂ ਜਗ੍ਹਾ ਤੇ ਮੈਂ ਵਾਂ, ਮਰੀਅਮ ਦੀ ਜਗ੍ਹਾ ਤੇ ਹਰਜੀਤ ਸਾਹਿਬ ਆ, ਤੇ ਸੰਦੇਸ਼ ਕਿਹਨੂੰ ਦੇਣ ਡਈ ਆ? ਮਤਲਬ ਕਿ ਮਰੀਅਮ ਦੀ ਜਗ੍ਹਾ ਤੇ ਕੌਣ ਆ? ਪਾਦਰੀ ਸਾਹਿਬ ਆ। ਤੇ ਯਿਸੂ ਮਸੀਹ ਨੂੰ ਕੌਣ ਸੰਦੇਸ਼ ਦੇਣ ਡਿਆ ਵਾ? ਪਾਦਰੀ ਸਾਹਿਬ। ਕਿੱਥੇ ਪਹੁੰਚੇ ਆ? ਵਿਆਹ ਦੇ ਵਿੱਚ। ਮਰੀਅਮ ਨੂੰ ਕੱਢ ਦੋ ਉੱਥੋਂ, ਹੁਣ ਹਟਾਤੀ ਮਰੀਅਮ ਨਾ, ਉੱਥੇ ਆ ਗਿਆ ਪਾਦਰੀ ਸਾਹਿਬ। ਹੁਣ ਪਾਦਰੀ ਸਾਹਿਬ ਵੀ ਵਿਆਹ ਦੇ ਵਿੱਚ ਆ, ਉਹਦੇ ਹੱਥ ਨਹੀਂ ਪੂਰਾ ਵਿਆਹ ਦੇ ਵਿੱਚ ਹੀ ਆ, ਘਿਓ ਘਿਓ ਵਾਲੇ ਪੀਪੇ 'ਚ ਵੜਿਆ ਵਾ, ਹੁਣ ਵਿਆਹ ਦੇ ਵਿੱਚ ਹੀ ਆ। ਤੇ ਅੱਗੇ ਯਿਸੂ ਮਸੀਹ ਨੂੰ ਸੰਦੇਸ਼ ਦੇ ਦੇਣ ਡਿਆ, ਵਿਆਹ 'ਚ ਘਾਟਾ ਪੈਣ ਡਿਆ, ਥੋੜੀ ਥੋੜ ਆਉਣ ਡਈ ਆ ਨਾ। ਤੇ ਯਿਸੂ ਮਸੀਹ ਨੂੰ ਕਹਿਣ ਡਿਆ ਪਾਦਰੀ ਸਾਹਿਬ, ਪ੍ਰਭੂ ਜੀ ਦੇਖ ਮੈਂ ਵਿਆਹ ਦੇ ਵਿੱਚ ਆ, ਆਪਣੇ ਬੱਚੇ ਆ, ਉਪਾਅ ਕਰਦੇ ਆ। ਬੈਠ ਬੈਠਣ ਡਿਆ ਨਾ, ਹਾਲੇਲੂਇਆ। ਉੱਥੇ ਮਰੀਅਮ ਆ, ਇਹਦੇ ਪਾਦਰੀ ਸਾਹਿਬ। ਮੈਂ ਬੋਲਿਆ ਮਰੀਅਮ ਨੂੰ ਕੱਢ ਦਿਓ ਉੱਥੋਂ, ਸਾਨੂੰ ਲੋੜ ਵੀ ਨਹੀਂ ਮਰੀਅਮ ਦੀ ਵਿਆਹ ਦੇ ਵਿੱਚ, ਸਾਨੂੰ ਪਾਦਰੀ ਦੀ ਲੋੜ ਆ, ਜਿਹਨੇ ਦੁਆ ਕਰਨੀ ਆ, ਜਿਹਦੇ ਵਸੀਲੇ ਨਾਲ ਉਪਾਅ ਹੋਣਾ ਵਾ, ਜਿਹਦੇ ਰਾਸ ਜਿਹਦੇ ਦੁਆਰਾ ਪ੍ਰਭੂ ਨੇ ਰਾਸਤੇ ਖੋਲ੍ਹਣੇ ਆ, ਉਹ ਵਿਆਹ ਦੇ ਵਿੱਚ ਆ। ਉਹ ਵਿਆਹ ਦੇ ਵਿੱਚ ਨਹੀਂਗਾ ਤਾਂ ਫਿਰ ਕੀ ਆਏਗਾ? ਥੋੜਾ ਆਏਗੀ। ਹੁਣ ਦਿੱਕਤ ਇਹ ਗੱਲ ਦੇ ਵਿੱਚ ਵਾ ਕਿ ਅਸੀਂ ਕਿੰਨਾ ਜ਼ਿਆਦਾ ਸਾਂਝੀ ਕਰਦੇ ਹਰ ਇੱਕ ਅੱਛੀ ਵਸਤੂ ਦੇ ਵਿੱਚ। ਮੈਂ ਬੋਲ ਕਰਕੇ ਬੁਰੀ ਚ ਤਾਂ ਕਰ ਲੈਨੇ ਆ, ਭੂਤ ਆ ਗਿਆ ਵਾ, ਬਿਮਾਰੀ ਆ ਗਈ ਆ, ਲੜਾਈ ਹੋ ਗਈ ਆ, ਕਲੇਸ਼ ਆ ਗਿਆ, ਭੂਤ ਆ ਗਿਆ, ਵਗੈਰਾ ਵਗੈਰਾ ਵਗੈਰਾ। ਉਸ ਟਾਈਮ ਤੋਂ ਚੰਗੀ ਵਸਤੂ 'ਚ ਕਿੰਨੀ ਸਾਂਝੀ ਕਰਦੇ ਆ, ਕਿਹਨੇ ਕਿਹੜੀ ਗੱਲ 'ਚ ਚੰਗੀ ਵਸਤੂ ਸਾਂਝੀ ਕੀਤਾ ਕਿ ਹਾਂ ਪਾਪਾ ਸਾਹਿਬ ਜ਼ਮੀਨ ਲੈ ਲਈ ਆ, ਨੀਂਹ ਪੱਥਰ ਰੱਖਣਾ, ਦੁਆ ਕਰ ਜਿਓ, ਦੁਆ ਕਰਤੀ ਬਸ। ਲੈਂਟਰ ਪੈਣ ਲੱਗਾ ਵਾ, ਲੈਂਟਰ ਪੈਣ ਤੋਂ ਪਹਿਲਾਂ ਕੀ ਕੀ ਪਲਾਨ ਉਹ ਪਤਾ ਹੀ ਨਹੀਂਗਾ, ਲੇਕਿਨ ਲੈਂਟਰ ਪੈਣ ਲੱਗਾ ਆ ਜਾਓ ਤੁਸੀਂ ਬੇਸਨ ਦਾ ਪੀਸ ਖਾ ਜਿਓ, ਨਾਲ ਦੁਆ ਕਰ ਜਿਓ ਕਿ ਬਸ। ਉਹ ਤੋਂ ਬਾਅਦ ਕੀ ਉਹ ਤਿਆਰੀ ਦੇ ਕੋਈ ਦੁਆ ਨਹੀਂ ਗੀ, ਕੁਛ ਕਮਰੇ ਅੰਦਰ ਭਾਂਡ ਸਮਾਨ ਅੰਦਰ ਰੱਖਣ ਲੱਗਿਆ ਕੋਈ ਪ੍ਰਾਰਥਨਾ ਨਹੀਂ ਗੀ, ਬਸ। ਨੀਂਹ ਪੱਥਰ ਕੋਈ ਸਾਰੇ ਕਰਦੇ ਆ, ਨੀਂਹ ਪੱਥਰ ਵੇਲੇ ਸਾਰੇ ਕਰਦੇ ਆਦਤ ਪਈ ਆ, ਲੈਂਟਰ ਵਾਲੇ ਵੀ ਸਾਰੇ ਕਰਦੇ ਆਦਤ ਪਈ ਆ। ਹੁਣ ਬਹੁਤੇ ਲੋਕਾਂ ਨੂੰ ਇਹ ਆਦਤ ਨਹੀਂ ਪਈ ਹੈਗੀ ਕਿ ਅੰਦਰ ਸਮਾਨ ਰੱਖਣ ਲੱਗੇ ਆ ਉਦੋਂ ਮੀਟਿੰਗ ਕਰੋ ਜਾਂ ਰੱਬ ਦੇ ਸੰਤ ਨੂੰ ਸੱਦੀਏ, ਜਾਂ ਅਸੀਂ ਆਪਾਂ ਘਰ ਦੇ ਵਿੱਚ ਅੰਦਰ ਦਾਖਲ ਹੋਣ ਲੱਗੇ ਆ, ਪਹਿਲੇ ਵਾਰ ਗੇਟ ਖੋਲ੍ਹਣ ਲੱਗੇ ਆ ਤੇ ਪਾਦਰੀ ਸਾਹਿਬ ਗੇਟ ਕਟਵਾਈਏ।
ਕਿਉਂ? ਕਿਉਂਕਿ ਉਹ ਸਾਰੇ ਕਰਦੇ ਆ, ਇਹ ਅਸੀਂ ਵੀ ਸਾਰੇ ਕਰਦੇ ਆ। ਉਹ ਕਾਨੂੰਨ ਦਾ ਸਾਰੇ ਕਰਨ ਡਏ ਆ, ਲੇਕਿਨ ਦਾਖਲ ਕਿੱਥੇ ਸਾਰੇ ਕੰਮਾਂ ਦੇ ਵਿੱਚ? ਹਰ ਇੱਕ ਅੱਛੀ ਵਸਤੂ ਦੇ ਵਿੱਚ। ਮੈਂ ਤਾਂ ਤਾਂ ਭੁੱਲ ਚੁੱਕੀ ਕਿ ਨੈਗੇਟਿਵ ਚ ਤਾਂ ਵੜ ਚੁੱਕੇ ਆਪਾਂ, ਪੋਜ਼ਿਟਿਵ ਚ ਕਿੱਥੇ ਵਾੜਿਆ ਵਾ? ਹਰ ਇੱਕ ਜਗ੍ਹਾ ਦੇ ਵਿੱਚ। ਹਾਂ, ਦੁੱਖ ਦੇ ਵੇਲੇ ਕਹਿੰਦੇ ਤੇ ਘਾਟਾ ਪੈਣ ਡਿਆ, ਪਾਸਾ ਜਿੱਥੇ ਕਹਿ ਰਹੀ ਨਾ ਮਰੀਅਮ, ਮੈਂ ਮੋਗੀ ਆ, ਚਲ ਦੁਆ ਕਰਵਾ ਲਓ, ਪਰਸੋਂ ਜੋ ਪਾਏ ਨਹੀਂ ਹੋਣ ਡਿਆ, ਦੁਆ ਕਰ ਦੋ, ਰਾਸਤੇ ਨਹੀਂ ਖੁੱਲਣ ਡੇ। ਉਹ ਚ ਦਾਖਲ ਕਰ ਲਿਆ ਵਾ, ਉਹ ਚ ਸਾਂਝੀ ਕਰ ਲਿਆ ਵਾ ਕਿ ਪਾਦਰੀ ਸਾਹਿਬ ਜੀ ਦੁਆ ਕਰੋ, ਰਾਸਤੇ ਨਹੀਂ ਖੁੱਲਣ ਡੇ, ਨਹੀਂ ਕਿਸੇ ਪਾਸੇ ਉਪਾਅ ਹੋਣ ਡੇ, ਚਲੋ ਹੁਣ ਰੱਬ ਹੀ ਆਸਰਾ ਹੁੰਦਾ, ਰੱਬ ਕੇ ਚਲ ਜਾਂਦੇ। ਤੇ ਰੱਬ ਦੇ ਬੰਦੇ ਨੇ ਰੱਬ ਕੋਲ ਸੰਦੇਸ਼ ਪਹੁੰਚਾਉਣਾ ਫਿਰ, ਲੇਕਿਨ ਸੰਦੇਸ਼ ਉਦੋਂ ਪਹੁੰਚਾਉਣਾ ਉਹਦੇ ਕੋਲੋਂ ਜਦੋਂ ਉਹਦੇ ਕੋਲ ਸੰਦੇਸ਼ ਪਹੁੰਚਿਆ। ਕਿਉਂਕਿ ਪੁਰਾਣੇ ਨਿਯਮ ਦੇ ਵਿੱਚ ਮੂਸਾ ਕਹਿੰਦਾ ਮੈਂ ਜਾਵਾਂਗਾ ਬਾਹਰ, ਹੱਥ ਖਿਲਾਰਾਂਗਾ, ਫਿਰ ਜਾ ਕੇ ਆਸਮਾਨ ਨੇ ਬੰਦ ਹੋਣਾ। ਸਮਝੇ ਮੇਰੇ ਨੂੰ, ਹਰ ਇੱਕ ਅੱਛੀ ਵਸਤੂ ਜੋ ਸਾਂਝੀ ਕਰੇ। Praise God, hallelujah. ਮਿਲ ਗਏ ਹਾਲੇਲੂਇਆ। ਜਾਂ ਅਸੀਂ ਮਤਲਬ ਹਰ ਇੱਕ ਅੱਛੀ ਵਸਤੂ ਦੇ ਵਿੱਚ ਸਿੱਖਿਆ ਨੂੰ ਕਿੱਥੇ ਦਾਖਲ ਕੀਤਾ? ਅਤੇ ਨਾ ਦਾਖਲ ਕਰਨ ਦੇ ਨਾਲ ਹੀ ਅਸੀਂ ਕੰਪਲੇਂਟ ਦਾ ਸਾਹਮਣਾ ਕਰਦੇ ਹਾਂ, ਲੇਕਿਨ ਅਸੀਂ ਨਹੀਂ ਦਾਖਲ ਕਰਦੇ। ਇਹਦਾ ਕਰਕੇ ਨਹੀਂ ਹੈਗਾ, ਬਲਕਿ ਅਸੀਂ ਦਾਖਲ ਕਰਦੇ ਹਾਂ। ਅਸੀਂ ਖੁਦਾਵੰਦ ਦੇ ਲੋਕ ਹਾਂ, ਅਸੀਂ ਪ੍ਰਭੂ ਦੇ ਲੋਕ ਹਾਂ, ਅਸੀਂ ਹਰ ਇੱਕ ਚੀਜ਼ ਦਾਖਲ ਕਰਦੇ ਹਾਂ, ਹਰ ਇੱਕ ਵਸਤੂ ਨੂੰ ਦਾਖਲ ਕਰਦੇ ਹਾਂ। ਅਸੀਂ ਕੋਈ ਚੀਜ਼ ਲਿਆਉਂਦੇ ਹਾਂ, ਕੋਈ ਸਮਾਨ ਬਣਾਉਂਦੇ ਹਾਂ, ਕੋਈ ਵਸਤੂ ਖਰੀਦਦੇ ਹਾਂ, ਉਹ 'ਚ ਦਾਖਲ ਕਰਦੇ ਹਾਂ, ਕਿਉਂਕਿ ਸਾਡੀ ਕ੍ਰਿਸ਼ਨੈਲਿਟੀ ਦੇ ਵਿੱਚੋਂ, ਮਸੀਹਤ ਦੇ ਵਿੱਚੋਂ ਹੀ ਬੇਦਾਰੀ ਆਈ ਹੈ ਦੁਨੀਆ ਭਰ ਦੇ ਵਿੱਚ। ਅਤੇ ਦੁਨੀਆ ਭਰ ਦੇ ਲੋਕ ਵੀ ਅੱਜ ਆਪਣੇ ਕੰਮਾਂ ਦੇ ਆਰੰਭਣ ਤੋਂ ਪਹਿਲਾਂ ਰੱਬ ਰੱਬ ਕਰਦੇ ਆ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਗਿਆਨ ਆ ਤੇ ਗਿਆਨ ਸੰਸਾਰ ਦੇ ਵਿੱਚ ਵੰਡਿਆ ਗਿਆ। Praise God, hallelujah.
Hallelujah.
ਮਿਲ ਕੇ ਹਾਲੇਲੂਇਆ।
ਹਾਲੇਲੂਇਆ।
ਇਸ ਲਈ ਪ੍ਰਿਯੋ, ਹਰ ਇੱਕ ਅੱਛੀ ਵਸਤੂ ਦੇ ਵਿੱਚ ਇੱਥੇ ਲਿਖਿਆ ਗਿਆ ਮਰੀਅਮ ਉਸ ਮੈਰਿਜ ਸੀਗੀ ਅਤੇ ਯੀਸ਼ੂ ਮਸੀਹ ਵੀ ਮੈਰਿਜ ਸੀਗਾ। ਯੀਸ਼ੂ ਨੇ ਇਹ ਚਮਤਕਾਰ ਕੀਤਾ। Praise Lord, hallelujah. ਹੁਣ ਯੀਸ਼ੂ ਦਾ ਚਮਤਕਾਰ ਦੇਖਣ ਵਾਸਤੇ ਕਿੰਨੇ ਬੋਲਿਆ ਸੀਗਾ? ਇਸ ਨੂੰ ਪਤਾ ਨਹੀਂ ਹੈਗਾ ਯੀਸ਼ੂ ਚਮਤਕਾਰ ਕਰਨਾ, ਕਿਉਂਕਿ ਆਰੰਭ ਹੀ ਅਜੇ ਹੋਇਆ, ਪਹਿਲੇ ਚਮਤਕਾਰ ਤੇ ਲਿਖਿਆ ਨਾ ਪਹਿਲੇ ਕਿ ਪਹਿਲਾ ਚਮਤਕਾਰ ਆ, ਉਹਨੂੰ ਪਤਾ ਹੀ ਨਹੀਂ ਸੀਗਾ ਕਿ ਇਹ ਚਮਤਕਾਰ ਕਰਨ ਨੂੰ ਫਿਰਨ ਡਿਆ। ਉਹਨੂੰ ਕੀ ਪਤਾ, ਉਹ ਕਹਿੰਦੇ ਜੋ ਕਰੇਗਾ ਬੇਇੱਜ਼ਤੀ ਹੋਵੇ, ਇੱਜ਼ਤ ਹੋਵੇ, ਕਹਿਣਾ ਉਹ ਬੰਦੇ ਨੇ ਕਿਹਾ ਸੀਗਾ। ਲੇਕਿਨ ਉਹਦੇ ਮਗਰ ਲਾ ਕੇ ਕਿਹਾ ਕਿੰਨੇ? ਮਰੀਅਮ ਨੇ। ਤੇ ਮਰੀਅਮ ਕੌਣ ਆ? ਅੱਜ ਦੇ ਹਿਸਾਬ ਨਾਲ ਪਾਦਰੀ ਸਾਹਿਬ। Praise Lord, hallelujah. ਮਿਲ ਕੇ ਹਾਲੇਲੂਇਆ।
ਹਾਲੇਲੂਇਆ।
ਜਦੋਂ ਅਸੀਂ ਪਰਮੇਸ਼ਰ ਦੇ ਸੇਵਕ ਨੂੰ ਹਰ ਇੱਕ ਅੱਛੀ ਵਸਤੂ ਦੀ ਸਾਂਝੀ ਕਰਦੇ ਹਾਂ, ਰਾਈਟ ਆ, ਸਾਡਾ ਰੱਬ ਸਾਨੂੰ ਪਿੱਠ ਨਹੀਂ ਦਿਖਾਉਂਦਾ, ਸਾਡਾ ਖੁਦਾ ਸਾਨੂੰ ਪਿੱਠ ਨਹੀਂ ਦਿਖਾਉਂਦਾ, ਕਿਉਂਕਿ ਪਰਮੇਸ਼ਰ ਦੇ ਦਾਸ ਨੇ ਪਰਮੇਸ਼ਰ ਦੇ ਕਲਾਮ ਦੇ ਵਿੱਚ ਰਹਿ ਕੇ ਹੀ ਸਾਡੇ ਕੰਮ ਆਰੰਭਣੇ ਹੁੰਦੇ ਆ। ਉਹ ਕਲਾਮ ਤੇ ਰਹਿ ਕੇ ਹੀ ਕੰਮ ਕਰਨੇ ਹੁੰਦੇ ਆ। ਜਿਹੜੇ ਚ ਕੰਮ, ਕੰਮ ਪਰਮੇਸ਼ਰ ਦੇ ਕਲਾਮ ਦੇ ਵਿੱਚ ਅਤੇ ਪਰਮੇਸ਼ਰ ਦਾ ਵਚਨ ਪੂਰਾ ਹੋਣਾ, ਪਰਮੇਸ਼ਰ ਦੀ ਹਜ਼ੂਰੀ ਬਣੀ ਰਹਿਣੀ ਆ। ਖੁਦਾਵੰਦ ਦੇ ਵਚਨ, ਆਹ ਕੰਮ ਤੇ ਵਚਨ ਪੂਰਾ ਹੋਣ ਡਿਆ, ਆਹ ਕੰਮ ਤੇ ਵਚਨ ਪੂਰਾ ਹੋਣ ਡਿਆ, ਪਰਮੇਸ਼ਰ ਵਚਨ ਨਹੀਂ ਟੁੱਟਣ ਡਿਆ ਹੈਗਾ, ਉੱਧਰ ਨੂੰ ਖਿੱਚਣਾ ਵਾ।
ਤੇ ਕਿਉਂ ਨਾ ਪਰਮੇਸ਼ਰ ਫਿਰ ਆਪ ਨਾਲ ਹੋਵੇਗਾ। ਅੱਜ ਬਹੁਤ ਵਾਰੀ ਉਹ ਗੱਡੀ ਵਾਲਾ ਸਿਸਟਮ ਹੁੰਦਾ ਨਾ, ਕਿਸੇ ਨੇ ਗੱਡੀ ਨਵੀਂ ਲਈ ਆ ਤੇ ਪਹਿਲਾਂ ਗੱਡੀ ਨਵੀਂ ਲਈ, ਅਗਲੇ ਪਾਸੇ ਪ੍ਰਭੂ ਤੂੰ ਬੈਠ ਜਾ, ਅਗਲਾ ਮਿੱਤਰ ਆ ਗਿਆ, ਉਹ ਗੱਡੀ ਨਵੀਂ ਲਈ ਵਧਾਈ ਹੋਵੇ, ਆ ਪੈਗ ਲਾ ਕੇ ਆਈਏ, ਪ੍ਰਭੂ ਤੂੰ ਮਗਰਲੀ ਸੀਟ ਤੇ ਹੋ ਜਾ। ਥੋੜਾ ਅੱਗੇ ਹੋਰ ਵੱਧਦੇ ਆ ਤੇ ਉਹ ਦੂਸਰਾ ਮਿੱਤਰ ਆ ਜਾਂਦਾ, ਪ੍ਰਭੂ ਨੂੰ ਕਹਿੰਦਾ ਪ੍ਰਭੂ ਤੂੰ ਥੋੜਾ ਜਿਹਾ ਸਾਈਡ ਤੇ ਹੋ ਜਾ, ਉਹ ਪ੍ਰਭੂ ਥੋੜਾ ਸਾਈਡ ਤੇ ਕਰ ਦਿੰਦੇ ਆ। ਇੱਕ ਹੋਰ ਅਗਲਾ ਬੰਦਾ ਦੋਸਤ ਹੁੰਦਾ, ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਡੀ ਲੈ ਗਿਆ, ਰੱਬ ਤੈਨੂੰ ਵਧਾਵੇ, ਵਧਾਈ ਹੋਵੇ, ਹੋਰ ਅੱਗੇ ਨਿਕਲ ਜਾਂਦੇ ਆ। ਥੋੜਾ ਜਿਹਾ ਅੱਗੇ ਹੋਰ ਆਉਂਦਾ, ਉਹ ਵੀ ਕਹਿੰਦਾ ਆਣ ਕੇ ਬਹੁਤ ਬੈਸਟ, ਬਹੁਤ ਵਧੀਆ, ਚਲੋ ਪਲਟੀ ਕਰਦੇ ਆ ਜਾ ਕੇ। ਤੇ ਪ੍ਰਭੂ ਨੂੰ ਕੱਢਤਾ, ਪ੍ਰਭੂ ਨੂੰ ਕਿ ਜੀ ਚਾਰ ਜਣੇ ਦੇ ਸੀਟ ਆ ਮੇਰੇ ਅੱਗੇ ਦੀ ਗੱਡੀ ਤੇ ਮਰੂਤੀ ਤੇ ਕਰਨਾ ਉੱਥੇ ਕੀ ਆ, ਹਨਾ, ਪੰਜ ਜਣੇ ਨਹੀਂ ਵੇ ਪ੍ਰਭੂ ਆ ਮੋੜ ਤੇ ਖਲੋਵੀਂ, ਮੈਂ ਗੇੜਾ ਮਾਰ ਕੇ ਆਉਣਾ, ਉਹ ਜਿੱਥੇ ਮੈਂ ਜਾਣਾ ਆ ਨਾ ਉੱਥੇ ਤੁਸੀਂ ਫੱਬਣਾ ਨਹੀਂ ਹੈਗਾ। ਸਮਝ ਲੱਗੀ ਨਾ? ਮਤਲਬ ਮੈਂ ਕਿ ਅਜੇ ਕਿੱਥੇ ਜਾਣਾ ਵਾ? ਠੇਕੇ ਤੇ। ਅਸੀਂ ਘਰ ਚ ਲਾਹਣ ਪਿਆਲਣੀ ਆ, ਅਸੀਂ ਦਾਰੂ ਪਿਆਲਣੀ ਆ, ਤੁਹਾਡਾ ਰੂਲ ਕਾਨੂੰਨ ਚੱਲਣਾ ਨਹੀਂ ਇੱਥੇ, ਤੁਹਾਡਾ ਕੰਮ ਇੱਥੇ ਚੱਲਣਾ ਨਹੀਂ ਹੈਗਾ। ਅਸੀਂ ਉਹ ਕੰਮ ਕਰਨੇ ਜਿਹੜੇ ਕੰਮ ਤੁਸੀਂ ਮਨਾ ਕਰਨੇ ਆ, ਇਸ ਲਈ ਤੁਸੀਂ ਗੱਡੀ ਚੋਂ ਬਾਹਰ ਨਿਕਲ ਜਾਓ। Praise the Lord, hallelujah. ਇਸ ਲਈ ਕਲਾਮ ਦੇ ਵਿੱਚ ਰਹਿ ਕੇ ਅਸੀਂ ਕੰਮ ਕਰਦੇ ਹਾਂ। ਮੈਨੂੰ ਪਤਾ ਅਸੀਂ ਸਭ ਜਣ ਭਗਤ ਵਾਂ, ਅਸੀਂ ਸਭ ਜਣ ਖੁਦਾਵੰਦ ਦੇ ਲੋਕ ਹਾਂ, ਖੁਦਾਵੰਦ ਦੇ ਕਲਾਮ ਨੂੰ ਪੂਰਾ ਕਰਨ ਵਾਲੇ, ਖੁਦਾਵੰਦ ਦੇ ਮਗਰ ਮਗਰ ਤੁਰਨ ਵਾਲੇ ਹਾਂ, ਨਾ ਕਿ ਖੁਦਾਵੰਦ ਦੇ ਕਲਾਮ ਨੂੰ ਤੋੜਨ ਵਾਲੇ। ਤੁਸੀਂ ਅਤੇ ਮੈਂ ਰਲ ਮਿਲ ਕੇ ਖੁਦਾਵੰਦ ਦੀ ਆਰਾਧਨਾ ਕਰਨ ਵਾਲੇ ਹਾਂ, ਖੁਦਾਵੰਦ ਦੇ ਕਲਾਮ ਨੂੰ ਪੂਰਾ ਕਰਨ ਵਾਲੇ ਹਾਂ, ਨਾ ਕਿ ਇਸ ਕਲਾਮ ਨੂੰ ਬਲਕਿ ਹਰ ਇੱਕ ਕਲਾਮ ਨੂੰ ਪੂਰਾ ਕਰਦੇ ਹਾਂ। ਉਹ ਕਲਾਮਾਂ ਨੂੰ ਵੀ ਜਿਹੜਾ ਅਸੀਂ ਘਰ 'ਚ ਆਰੰਭਦੇ ਹਾਂ, ਨਾ ਕਿ ਘਰ 'ਚ ਆਰੰਭਦੇ ਹਾਂ ਬਲਕਿ ਜੀਵਨ ਦੇ ਵਿੱਚ ਆਰੰਭਦੇ ਹਾਂ। ਅਸੀਂ ਖੁਦਾਵੰਦ ਦੇ ਕਲਾਮ ਤੋਂ ਸ਼ੁਰੂ ਕਰਦੇ ਹਾਂ, ਖੁਦਾਵੰਦ ਦੇ ਕਲਾਮ ਦੇ ਵਿੱਚ ਹੀ ਰਹਿੰਦੇ ਹਾਂ, ਖੁਦਾਵੰਦ ਦੇ ਕਲਾਮ ਦੇ ਵਿੱਚ ਹੀ ਆਖਰੀ ਸਾਹ ਨੂੰ ਲੈਂਦੇ ਹਾਂ ਕਿ ਨਹੀਂ। ਆਹ ਕੰਮ ਅਸੀਂ ਖੁਦਾ ਦੇ ਕੰਮ 'ਚ ਆਰੰਭਿਆ ਸੀਗਾ, ਖੁਦਾ ਦੇ ਕਲਾਮ ਦੇ 'ਚ ਰਹਿ ਕੇ ਕੰਮ ਆਪਾਂ ਚਾ- ਚ- ਕਰ ਰਹੇ ਸੀ, ਖੁਦਾ ਦੇ ਕਲਾਮ ਦੇ ਵਿੱਚ ਹੀ ਰਹਿ ਕੇ ਆਪਾਂ ਸਮਾਪਤ ਕਰਨ ਦੇ। ਪਤਰਸ ਸਾਹਿਬ ਜੀ ਦੁਆ ਕਰੋ, ਉਹ ਰੱਬ ਉੱਦਾਂ ਹੀ ਕਰਦਾ ਵਾ। ਤੇ ਖੁਦਾਵੰਦ ਦੇ ਲੋਕਾਂ ਦੀ ਨਿਸ਼ਾਨੀ ਹੈ। ਸਭ ਮਿਲ ਕੇ ਖੁਦਾਵੰਦ ਦੇ ਕੰਮ ਇੱਦਾਂ ਹੀ ਕਰਦੇ ਆ। ਅਸੀਂ ਆਪਣੀ ਮਰਜ਼ੀ ਕਰਨ ਵਾਲੇ ਨਹੀਂ ਗੇ, ਆਪਣੀ ਮਰਜ਼ੀ ਕਰਨ ਵਾਲੇ ਹੋਰ ਲੋਕ ਵਾ। ਉਹ ਲੋਕ ਬਸ ਹਫ਼ਤੇ ਵਾਲੇ ਹੁੰਦੇ ਆ, ਮਹੀਨੇ ਵਾਲੇ ਹੁੰਦੇ ਆ, ਜਾਂ ਸਾਲ ਦੇ ਇੱਕੋ ਵਾਰੀ ਆਉਣਾ ਬੜੇ ਦਿਨ ਤੇ, ਜਾਂ ਮਹੀਨੇ ਤੇ ਪ੍ਰਭੂ ਭੋਜ ਵਾਲੇ ਦਿਨ ਆਉਣਾ, ਪ੍ਰਭੂ ਭੋਜ ਵਾਲੇ। ਲੇਕਿਨ ਅਸੀਂ ਹਰ ਹਫ਼ਤੇ ਵਾਲੇ ਆ, ਅਸੀਂ ਹਰ ਦਿਨ ਚੱਲਣ ਵਾਲੇ ਆ, ਨਾ ਕਿ ਪਾਸਟਰ ਦੇ ਨਾਲ ਬਲਕਿ ਕਲਾਮ ਦੇ ਨਾਲ ਵੀ ਚੱਲਣ ਵਾਲੇ, ਵਚਨ ਦੇ ਨਾਲ ਵੀ ਚੱਲਣ ਵਾਲੇ। ਅਸੀਂ ਉਹ ਨਹੀਂ ਗੇ ਜਿਹੜੇ ਅਸੀਂ ਕਲਾਮ ਨੂੰ ਤੋੜੀਏ, ਵਚਨ ਨੂੰ ਤੋੜਦੇ ਹਾਂ ਜਾਂ ਖੁਦਾਵੰਦ ਦੀ ਹਜ਼ੂਰੀ ਦੇ ਪਿੱਛੇ ਸੁੱਟਦੇ ਹਾਂ। ਅਸੀਂ ਪ੍ਰਭੂ ਨੂੰ ਨਾਲ ਰੱਖਣ ਵਾਲੇ ਹਾਂ, ਪ੍ਰਭੂ ਦੇ ਵਚਨਾਂ ਨੂੰ ਨਾਲ ਰੱਖਣ ਵਾਲੇ ਹਾਂ ਅਤੇ ਹਰ ਇੱਕ ਕੰਮ ਦੇ ਵਿੱਚ ਵਚਨ ਨੂੰ ਹੀ ਹੁਣ ਦੇਖੋ, ਵਚਨ ਨੂੰ ਨਹੀਂ ਤੋੜਦੇ, ਕਲਾਮ ਨੂੰ ਨਹੀਂ ਤੋੜਦੇ ਹੈਗੇ, ਕਿਉਂਕਿ ਪ੍ਰਭੂ ਦਾ ਵਚਨ ਸਾਨੂੰ ਬਰਕਤ ਦਿੰਦਾ ਵਾ। ਪ੍ਰਭੂ ਯਿਸੂ ਮਸੀਹ ਖੁਦ ਵਚਨ ਆ, ਅਸੀਂ ਜਦੋਂ ਵਚਨ ਪੂਰਾ ਕਰਦੇ ਹਾਂ ਯਿਸੂ ਮਸੀਹ ਨੂੰ ਹੀ ਖੁਸ਼ ਕਰਦੇ। ਉਹ ਵਚਨ ਆ, ਉਹ ਈਸ਼ਵਰ ਆ। ਆਈਏ ਆਪਣੀ ਅੱਖਾਂ ਬੰਦ ਕਰੀਏ। ਸਵਰਗ ਦੇ ਸੁਆਮੀ, ਦੁਨੀਆ ਦੇ ਮਾਲਿਕ, ਸਾਡੇ ਜ਼ਿੰਦਾ ਔਰ ਪਾਵਨ ਪਵਿੱਤਰ ਪਿਤਾ, ਸਾਡੀ ਸ਼ੁਰੂਆਤ ਤੁਹਾਡੇ ਤੋਂ ਹੁੰਦੀ ਆ। ਅੱਗੇ ਲਿਖਿਆ ਗਿਆ ਵਾ, ਜਿਨ੍ਹਾਂ ਨੇ ਉਹਦੇ ਵੱਲ ਦੇਖਿਆ ਵਾ ਸ਼ਰਮਿੰਦੇ ਨਹੀਂ ਹੁੰਦੇ। ਯਾ ਪ੍ਰਭੂ ਜੀ, ਪਿਤਾ ਬਹੁਤ ਸਾਰੇ ਕੰਮ ਆਰੰਭੇ ਹੈ ਪਿਤਾ ਜੀ ਇਹ ਪਰਿਵਾਰ ਨੇ। ਪਿਤਾ ਪਰਮ ਜੇ ਤੁਸੀਂ ਪਿੱਠ ਨਾ ਲੱਗਣ ਦਿੱਤੀ। ਪਿਤਾ, ਪਿੱਠ ਉਹਨਾਂ ਲੋਕਾਂ ਦੀ ਲੱਗਦੀ ਹੈ ਪਿਤਾ ਜੀ ਜੇ ਤੁਹਾਡੇ ਤੋਂ ਸ਼ੁਰੂਆਤ ਨਹੀਂ ਕਰਦੇ, ਤੁਹਾਡੇ 'ਚ ਨਹੀਂ ਰਹਿੰਦੇ, ਅਤੇ ਪ੍ਰਭੂ ਲਾਸਟ ਵੀ ਤੁਹਾਡੇ ਤੱਕ ਨਹੀਂ ਹੁੰਦਾ ਕੰਮ ਦੀ, ਉਹ ਕੰਮ ਦੀ ਐਂਡ we ਤੁਹਾਡੇ ਤੱਕ ਨਹੀਂ ਹੁੰਦਾ ਹੈਗਾ ਪ੍ਰਭੂ, ਉਹਨਾਂ ਦੀ ਪਿੱਠ ਲੱਗਦੀ ਹੈ ਪਿਤਾ। ਇਹ ਪਰਿਵਾਰ ਵਾਸਤੇ ਧੰਨਵਾਦ, ਨਾ ਕਿ ਪਰਿਵਾਰ ਵਾਸਤੇ ਬਲਕਿ ਸਭਨਾਂ ਨੇ ਬਾਣੀ ਸੁਣੀ ਆ। ਸਾਨੂੰ ਤਿਆਰ ਕਰ ਪ੍ਰਭੂ ਜੀ, ਇਹ ਕਲਾਮ ਤਰ੍ਹਾਂ ਕੇ ਕੰਮ ਕਰੀਏ। ਸਾਡੇ ਜੀਵਨ ਦੀ, ਅਹ, ਪਿਤਾ ਹਰ ਇੱਕ ਪਿਤਾ ਜੀਵਨ ਦਾ ਸਫ਼ਰ ਪਿਤਾ ਮਸੀਹ ਦੇ ਕਲਾਮ ਦੇ ਵਿੱਚ, ਜੀਵਨ ਦਾ ਹਰ ਇੱਕ ਸਫ਼ਰ, ਹਰ ਇੱਕ ਚੱਲਣਾ ਪ੍ਰਭੂ ਦੇ ਵਚਨ ਦੇ ਵਿੱਚ ਹੋਵੇ ਪਿਤਾ ਜੀ। ਬੜੀ ਬਰਕਤ ਹੋ, ਬੜੀ ਆਸ਼ੀਸ਼ ਹੋ ਪਿਤਾ। ਇਹ ਘਰ ਪਰਿਵਾਰ ਨੂੰ ਬਰਕਤ ਦੇ। ਇੱਕ ਵਾਰ ਫਿਰ ਅਸੀਂ ਪਰਿਵਾਰ ਨੂੰ ਬਰਕਤ ਦਿੰਦੇ ਹਾਂ ਮਸੀਹ ਯਿਸੂ ਦਾ ਵਚਨ ਲੈ ਕੇ ਪਿਤਾ ਜੀ, ਮਸੀਹ ਯਿਸੂ ਦੀ ਹਜ਼ੂਰੀ ਲੈ ਕੇ ਪਿਤਾ। ਬੜੀ ਬਰਕਤ ਹੋ, ਬੜੀ ਆਸ਼ੀਸ਼ ਹੋ। ਧੰਨਵਾਦ ਸਾਡੇ ਪਿਤਾ, ਫਰਿਆਦ ਬੇਨਤੀ ਸੁਣਨ ਵਾਸਤੇ ਸਾਡੇ ਮੁਕਤੀ ਦੇ ਦਾਤਾ ਪ੍ਰਭੂ ਯਿਸੂ ਦਾ ਨਾਮ ਲੈ ਕੇ ਮੰਗਦੇ ਤੇ ਪਾਉਂਦੇ ਹਾਂ।